ਹਰਪ੍ਰੀਤ, ਕੁੜੇ ਹਰਪ੍ਰੀਤ।
ਕੁੜੇ ਆ ਜਾ ਬੰਤੋ।
ਮੈਂ ਤਾਂ ਆਖਿਆ ਹੈ ਨਹੀਂ ਘਰੇ, ਦੀਂਦੀਆਂ ਨਹੀਂ।
ਨੀ ਕਾਹਨੂੰ, ਇੱਥੇ ਹੀ ਆ। ਆਈ।
ਅੱਛਾ।
ਬਸ ਮੈਂ ਮਾੜਾ ਜਿਹਾ ਪੈ ਗਈ ਸੀ। ਉਹ ਇੱਥੇ ਹੀ ਫਿਰਦੀ ਉਹ ਅੰਦਰ ਹੀ, ਉਹ ਕਹਿੰਦੀ ਸੀ ਮੈਂ ਬਣਾਉਣੀ ਆ ਮੈਗੀ ਜੀ। ਤੈਨੂੰ ਪਤਾ ਹੀ ਆ ਅੱਜ ਕੱਲ੍ਹ ਜਵਾਕਾਂ ਲਾਈਟ ਤਾਂ ਹੈਗੀ ਸੀ, ਹੁਣੀ ਨਿਕਲ ਕੇ ਆਈ ਆਂ ਅੰਦਰੋਂ ਪੱਖੇ ਦੇ।
ਲਾਈਟ ਹੈ ਨਹੀਂ? ਨਹੀਂ, ਸੇਕ ਮਾਰੀ ਜਾਂਦਾ ਇੱਥੇ ਤਾਂ।
ਤੇ ਬਸ ਮੈਨੂੰ ਤਾਂ ਅੰਦਰ, ਮੈਂ ਕਿਹਾ ਚੱਲ ਸਾਰਾ ਦਿਨ ਅੰਦਰ ਵੜੇ ਰਹਿੰਦੇ ਆ।
ਹਾਂ, ਇਹ ਤਾਂ ਹੈ।
ਹਾਂ।
ਨਹੀਂ।
ਹੋਰ ਦੱਸ, ਠੀਕ ਹੋ ਕੇ ਬਹਿ ਜਾ।
ਠੀਕ ਆ ਬਸ। ਹੋਰ ਤੂੰ ਸੁਣਾ, ਕੀ ਹਾਲ ਚਾਲ ਹੈ?
ਵਧੀਆ ਹਾਲ ਚਾਲ ਤਾਂ। ਤੇ ਕੁੜੇ ਜੀਤੋ ਆ ਗਈ?
ਨਾ, ਆਈ ਨਹੀਂ ਉਹ ਤਾਂ ਹਜੇ।
ਆਉਂਦੀ ਨਹੀਂ, ਮੈਂ ਤੈਨੂੰ ਕਿਹਾ ਸੀ ਨਾ।
ਨਹੀਂ, ਚੱਲ ਭਾਈ ਉਹਦੀ ਮਰਜ਼ੀ ਆ ਫਿਰ। ਇੱਥੇ ਤਾਂ ਕਿਸੇ ਚੀਜ਼ ਦਾ ਘਾਟਾ ਨਹੀਂ ਸੀ, ਜੇ ਆਪਦਾ ਬਸਦੀ ਰਸਦੀ।
ਓਹੋ, ਤੂੰ ਵੀ ਨਾ ਬੰਤੋ ਕਮਲੀਆਂ ਗੱਲਾਂ ਕਰਦੀ ਐ। ਇਹੋ ਜਿਹੀਆਂ ਨੂੰ ਘਾਟੇ ਵਾਧੇ ਦਾ ਨਹੀਂ ਹੁੰਦਾ ਹੁੰਦਾ।
ਨਹੀਂ, ਆਪਾਂ ਤਾਂ ਭੈਣੇ ਆਪਦੇ ਵਰਗੇ ਹੀ ਜਾਣਦੇ ਆ ਹਰੇਕ ਨੂੰ, ਵੀ ਭਾਈ ਜੇ ਆ ਕੇ ਘਰ ਦਾ ਪੰਗਾ ਲਿਆ ਤਾਂ ਉਹਨੂੰ ਵਸਾ ਕੇ ਦਿਖਾਓ, ਵਿਚਾਲੇ ਛੱਡ ਕੇ ਭੱਜਣ ਦਾ ਕੀ ਫਾਇਦਾ।
ਓਹੋ, ਹੁਣ ਆਪਾਂ ਕਬੀਲਦਾਰ ਐ, ਆਪਣੇ ਜਵਾਕ ਜੱਲੇ, ਆਪਾਂ ਨੂੰ ਪਤਾ ਕਬੀਲਦਾਰੀ ਦਾ। ਇਹੋ ਜਿਹੀਆਂ ਦੇ ਕਿਹੜੇ ਕੀ ਪਤਾ ਕਿੱਥੇ ਜਵਾਕ ਜੱਲੇ ਛੱਡੇ ਹੋਣੇ, ਕਿੱਥੋਂ ਦੀ ਮਾਰੀ ਕਿੱਥੇ ਆਈ ਐ।
ਸਹੀ ਗੱਲ ਹੈ। ਆਹ ਹੁਣ ਇਹਨਾਂ ਨੇ ਤਾਂ ਜਮਾਂ ਨੇੜੇ ਦੇਖ ਕੇ ਆ ਗੱਲਬਾਤ ਵੀ ਇਹੀ ਵਾਪਰ ਗਈ, ਤੇ ਹੁਣ ਤਾਂ ਸਭ ਸੱਚ ਲੱਗਦਾ ਵੀ ਸੱਚੀਆਂ ਗੱਲਾਂ ਨਹੀਂ ਕਹਿਣੀਆਂ।
ਗੱਲ ਸਹੀ ਹੈ। ਹੋਰ ਦੱਸ, ਕਿਵੇਂ ਆਈ ਸੀ?
ਬਹੂ ਹੈ ਨੀ?
ਨਹੀਂ, ਬਹੂ ਤਾਂ ਗਏ ਹੋਏ ਨੇ ਬਾਹਰ।
ਅੱਛਾ।
ਹਾਂ।
ਚੱਲ ਭਾਈ, ਤੇ ਆਹ ਕਾਂਟੇ ਜਿਹੇ ਕਦੋਂ ਕਰਾ ਲਏ ਕੁੜੇ?
ਇਹ ਤਾਂ ਹੁਣ ਕਰਾਏ ਨੇ।
ਮੈਂ ਕੁੜੇ ਸੋਹਣੇ ਆ ਹਨਾ।
ਲਾਡੀ ਨੇ ਕਰਾ ਕੇ ਦਿੱਤੇ, ਕਹਿੰਦਾ ਮਾਂ ਕਰਾ ਲੈ।
ਅੱਛਾ।
ਪਾ ਲਓ ਕਹਿੰਦਾ। ਹੋਰ ਪਹਿਲਾਂ ਨਾ ਉਹ ਟੁੱਟ ਜੇ ਗਿਆ ਸੀ।
ਅੱਛਾ।
ਤੇ ਮੈਂ ਤਾਂ ਲਵਾਉਣ ਭੇਜਿਆ ਸੀ ਬਈ ਕੁੰਡਾ ਜਿਹਾ, ਮੈਂ ਕਿਹਾ ਕੁੰਡਾ ਜਿਹਾ ਲਵਾ ਲਿਆ ਤੇ ਉਹ ਤਾਂ ਨਵੇਂ ਚੱਕ ਲਿਆਏ। ਮੈਂ ਨਹੀਂ, ਵਧੀਆ ਤਾਂ ਹੈਗਾ, ਇੰਨਾ ਮਹਿੰਗਾ ਸਿਉਣਾ ਹੋ ਰਿਹਾ ਹੈ।
ਚੱਲ ਵਧੀਆ ਸਮਾਂ। ਤੇ ਲੈ ਉਹ ਦੂਜਾ ਵਾਲੇ ਤਾਂ ਮਹਿੰਗਾ, ਤੂੰ ਗਲ ਚ ਪਾਈ ਬੈਠੀ ਆ, ਦੇਖ ਕਿੱਡੀ ਮੋਟੀ ਸੰਗਲ ਵਰਗੀ ਚੈਨ।
ਨਹੀਂ, ਇਹ ਤਾਂ ਬਸ ਤੈਨੂੰ ਪਤਾ ਜੇ ਘਰੇ ਰੱਖਦੇ ਤਾਂ ਡਰ ਲੱਗਦਾ। ਬਹੂ ਕਹਿੰਦੀ ਮਾਂ ਚੱਲ ਗਲ 'ਚ ਹੀ ਪਾਈ ਲਾ, ਤੈਨੂੰ ਪਤਾ ਹੀ ਹੈ ਮਨਿੰਦਰ ਦਾ ਫਿਰ।
ਨਹੀਂ, ਉਹ ਆਏਂ ਆ, ਜੇ ਸਿਉਣਾ ਜਾਂ ਐਂ ਚੱਕੀ ਜੇ ਫਿਰਦੇ ਰਹੀਏ, ਫਿਰ ਬਾਹਲਾ ਫਿਕਰ ਰਹਿੰਦਾ ਸਮਾਂ।
ਫਿਕਰ ਤਾਂ ਰਹਿੰਦਾ, ਹੋਰ ਬਲਾ ਹੀ ਡਰ ਲੱਗਦਾ ਮੈਨੂੰ ਤਾਂ। ਮੈਂ ਤਾਂ ਕਿਤੇ ਜਾਂਦੀ ਨਹੀਂ, ਤਾਂ ਮੈਂ ਜਾਂਦੀ ਨਹੀਂ, ਮੈਂ ਤਾਂ ਘਰੇ ਹੀ ਬੈਠੀ ਰਹਿੰਦੀ।
ਟਾਈਮ ਮਾੜਾ ਭੈਣੇ ਅੱਜ ਕੱਲ੍ਹ।
ਟਾਈਮ ਤਾਂ ਤੈਨੂੰ ਪਤਾ ਥਾਂ ਥਾਂ ਨਸ਼ੇੜੀ ਖੜੇ ਨੇ।
ਨਾਲੇ ਦਰਵਾਜ਼ੇ 'ਚ ਨਾ ਬੈਠਿਆ ਕਰ, ਕੋਈ ਘਰ ਪੁੱਛਣ ਆਏ ਤੇ ਲੈ ਜੂ ਲੁੱਟ ਕੇ।
ਨਹੀਂ ਹਾਂ, ਇਹ ਵੀ ਗੱਲ ਸਹੀ ਹੈ ਤੇਰੀ, ਹੈ ਨਾ?
ਸੌ ਥਾਈਂ ਹੋਈ।
ਜਿਵੇਂ ਤੂੰ ਮੈਨੂੰ ਕੇਰਾਂ ਗੱਲ ਜੇ ਦੱਸੀ ਸੀ।
ਹਾਂ। ਅਖੇ ਬੇਬੇ ਪਾਣੀ ਪੀਣਾ ਕਹਿੰਦੇ ਦੋ ਜਣੇ ਸੀ।
ਅੱਛਾ।
ਤੇ ਅਖੇ ਪੁੱਤ ਲਿਆਉਣੀ ਆ, ਬੇਬੇ ਜਾ ਵੜੀ ਪਾਣੀ ਲੈਣ, ਤੇ ਉਹ ਉਦੋਂ ਵੱਡੀ ਬੁੜੀ ਬੈਠੀ ਸੀ ਮੰਜੇ ਤੇ।
ਅੱਛਾ।
ਹਾਂ, ਉਹ ਕਹਿੰਦੀ ਬਹਿ ਜਾ ਪੁੱਤ, ਹਾਂ, ਪਿਆ ਦਿੰਦੇ ਆ, ਪਾਣੀ ਪਿਆ ਦਿੰਦੇ ਆ। ਤੇ ਉਹਨੂੰ ਤਾਂ ਜਿਹੜੀ ਪਾਣੀ ਲੈਣ ਗਈ ਸੀ, ਉਹਨੂੰ ਤਾਂ ਉਡੀਕਿਆ ਹੀ ਨਾ। ਤੇ ਉਹ ਜਿਹੜੀ ਬੈਠੀ ਸੀ ਉਹਦੀਆਂ ਕੰਨਾਂ ਦੀਆਂ ਵਾਲੀਆਂ ਤੇ ਆਏਂ ਖਿੱਚ ਕੇ ਹੋਰ ਉਹ ਵਿਚਾਰੀ ਰੋਵੇ, ਕਹਿੰਦੇ ਬਲੱਡ ਵੱਧ, ਬੁਰੇ ਹਾਲ ਉਹਦਾ।
ਆਏਂ ਪੱਤਾ ਤੇ ਪੱਤਾ ਮਾਰਦੇ ਨੇ। ਲੈ, ਆਈ ਆ ਲੋਕਾਂ ਦਾ ਬਸ ਸਰੇ ਹੀ ਪਿਆ।
ਨਸ਼ੇ ਵਾਲੇ ਵੱਧ ਗਏ ਭੈਣੇ।
ਨਸ਼ੇ ਅੱਜ ਕੱਲ੍ਹ ਜਵਾਕ ਜੱਲੇ ਕੰਮ ਧੰਦਾ ਕਰਦੇ ਨਹੀਂ ਭਾਈ, ਆ ਪੁੱਠੇ ਰਾਹ ਪੈ ਗਏ, ਕਰੀਏ ਕੀ ਫਿਰ ਹੁਣ?
ਹਾਂ, ਤਾਂ ਚੋਰੀਆਂ ਠੱਗੀਆਂ ਕਰਦੇ ਆ। ਹਾਂ।
ਜਦੋਂ ਸੁਣ ਲੈਣੇ ਕਿਸੇ ਦੀ ਗੱਲ, ਬਲਾ ਹੀ ਮਨ ਔਖਾ ਹੁੰਦਾ ਵੀ ਦੇਖ ਲੈ, ਹਾਂ, ਮਾਂ ਪਿਓ ਵਿਚਾਰੇ ਕੀ ਕਰਨ, ਹੈਂ?
ਸਹੀ ਗੱਲ ਹੈ। ਤੇ ਉਧਰ ਜਾ ਆਉਂਦੀ, ਬਿੰਦਰ ਆਈ ਵੀ ਆ।
ਬਿੰਦਰ ਆਈ ਹੈ?
ਹਾਂ।
ਨਾ ਪਹਿਲਾਂ ਬੰਤੋ, ਤੂੰ ਮੈਨੂੰ ਐਂ ਕਹਿਤਾ ਵੀ ਬਿੰਦਰ ਆਈ ਹੈ, ਠੀਕ ਹੈ ਨਾ? ਤੇ ਬਿੰਦਰ ਨੂੰ ਕਿਹੜਾ ਘਰ ਨਹੀਂ ਦੀਂਦਾ?
ਨਹੀਂ ਚੱਲ ਤੂੰ ਜਾ ਆਏਂਗੀ, ਤੂੰ ਕਿਹੜਾ ਘਰ ਜਾਏਂਗੀ ਫਿਰ? ਨਾਲੇ ਤੂੰ ਸਮਾਂ ਭਾਈ ਉਹੀ ਗੱਲ ਆ ਕਿ ਦੁੱਖ ਦੇ ਸੁੱਖ ਦੇ ਤਾਂ ਸ਼ਰੀਕ ਦੇ ਜਾਈਦਾ ਹੀ ਹੁੰਦਾ। ਹੁਣ ਤੂੰ ਜਾ ਕੇ ਪੁੱਛ ਗਿੱਛ ਕਰ ਵੀ ਭਾਈ ਕੀ ਗੱਲ ਹੋ ਗਈ, ਕਿਵੇਂ?
ਪੁੱਛਿਆਉਂਗੀ ਭਾਈ, ਕਹਿੰਦੇ ਹੁੰਦੇ ਬੰਤੋ, ਜਿਸ ਹਿਸਾਬ ਨਾਲ ਉਹ ਗੱਲਾਂ ਜੀਆਂ ਕਰਦਾ ਨਾ, ਐ ਨਹੀਂ ਮੇਰਾ ਜੀ ਕਰਦਾ ਜਾਣ ਨੂੰ।
ਨਹੀਂ ਗੱਲਾਂ ਕਾਹਦੀਆਂ ਕਰਦਾ ਹੈ? ਉਹ ਤਾਂ ਹੁਣ ਮੂੰਹ ਤੋਂ ਮੱਖੀ ਨਹੀਂ ਉੱਡਦੀ ਵਿਚਾਰੇ ਦੇ, ਇੰਨਾ ਉਹ ਹੋਇਆ ਪਿਆ ਗਾ ਨਿਰਾਸ਼ਾ ਵੀ ਕੀ ਬਣ ਗਿਆ ਮੇਰੇ ਨਾਲ।
ਇਹਦੇ ਨਾਲ ਐਂ ਬਣਨਾ ਸੀ। ਉਦੋਂ ਪਤਾ ਕਿੰਨਾ ਹਕਾਰ ਗਿਆ ਸੀ ਉਹਨੇ ਤਾਂ ਆਖਿਆ ਤੀਵੀਂ ਕੀ ਮਿਲ ਗਈ, ਮੈਨੂੰ ਤਾਂ ਰੱਬ ਮਿਲ ਗਿਆ।
ਨਹੀਂ ਉਹ ਤਾਂ ਭਾਈ ਹਰੇਕ ਨੂੰ ਹੀ ਹੁੰਦਾ, ਜਦੋਂ ਕਿਸੇ ਦਾ ਘਰ ਵਸਦੇ ਅਗਲੇ ਨੂੰ ਆਈ ਹੁੰਦਾ ਵੀ ਚੱਲ ਭਾਈ ਵੱਜ ਗਿਆ ਮੇਰਾ ਘਰ ਤਾਂ।
ਘਰ ਤਾਂ ਵੱਜ ਲੈਂਦਾ ਬੰਤੋ, ਸਾਨੂੰ ਦੇਖ ਕੇ ਇਸ ਵਿੱਚ ਕੋਈ ਗੁੱਸਾ ਨਹੀਂ ਸੀ, ਨਾ ਮੇਰਾ ਪੁੱਤ ਰੋਕਦਾ ਸੀ ਨਾ ਮੈਂ ਰੋਕਦੀ ਸੀ। ਕਰਾ ਲੈਂਦਾ ਵਿਆਹ, ਇੱਕ ਵਾਰ ਮਾੜੀ ਮੋਟੀ ਰਾਇ ਤਾਂ ਲੈ ਲੈਂਦਾ ਸਾਡੀ। ਉਹਨੇ ਤਾਂ ਰਾਏ ਵੀ ਨਹੀਂ ਲਈ, ਉਹ ਤਾਂ ਛੇਤੀ ਉਹਨੂੰ ਆਏਗਾ ਵੀ ਤੀਵੀਂ ਵਾਲਾ ਹੋ ਗਿਆ, ਫੇਰ ਕਹੇ ਜਵਾਕ ਆਊਗਾ, ਜਵਾਕ ਹੋਣ ਵਾਲਾ, ਫਲਾਨਾ ਹੋਣਾ ਨਾ, ਹੁਣ ਕਿੱਧਰ ਗਿਆ ਉਹਦਾ ਬਾਲਕਾ?
ਉਸ ਤਾਂ ਤੂੰ ਆਪਦੇ ਪੈਰਾਂ ਤੇ ਕਹਾੜਾ ਮਾਰਿਆ, ਜੇ ਤੂੰ ਮਾੜੀ ਜ਼ਬਾਨ ਵੱਸ ਚ ਰੱਖਦੀ ਨਾ, ਨਾ ਉਹ ਆਉਂਦੀ ਤੇ ਨਾ ਇੱਥੋਂ ਤੱਕ ਗੱਲਾਂ ਜਾਂਦੀਆਂ।
ਨਹੀਂ ਬਸ ਬੰਤੋ, ਕੀ ਕਰੀਏ, ਸਾਰੀਆਂ ਗੱਲਾਂ ਹੀ ਮਿਲ ਜਾਂਦੀਆਂ ਬਸ।
ਹਾਂ ਫਿਰ ਸਾਰੀਆਂ ਹੀ ਮਿਲ ਗਈਆਂ ਹੁਣ। ਹੁਣ ਤੂੰ ਜੇ ਉਹਨੂੰ ਰੋਟੀ ਤੇ ਜਵਾਬ ਦਿੱਤਾ, ਤੇਰੀ ਨੂੰਹ ਨੱਕ ਬੁੱਲ ਕੱਢਦੀ ਰਹੀ ਤਾਂ ਉਹਨੇ ਹੂੜਾ ਫੱਕਿਆ। ਜੇ ਉਹਨੇ ਹੂੜਾ ਫੱਕਿਆ ਤਾਂ ਉਹੀ ਗੱਲ ਝੁੱਗਾ ਚੌਰ ਕਰਾ ਬੈਠਾ, ਨਾਲ ਤਾਂ ਸਿਆਣਾ ਲੈ ਗਈ, ਨਾਲ ਪੈਸਾ ਟਕਾ ਲੈ ਗਈ।
ਇਹ ਗੱਲ ਤਾਂ ਕਹੀ ਸੀ ਮੇਰੇ ਪੁੱਤ ਨੇ, ਲਾਡੀ ਨੇ, ਵੀ ਚਾਚਾ ਇਹੋ ਜਿਹੀ ਨੂੰ ਤੂੰ ਬਾੜ ਲਈ, ਇਹਦਾ ਅੱਗੇ ਦਾ ਨਹੀਂ ਪਤਾ, ਪਿੱਛੇ ਦਾ ਨਹੀਂ ਪਤਾ, ਕਿੱਥੋਂ ਦੀ ਹੈਗੀ ਹੈ, ਕਿੱਥੋਂ ਦੀ ਆ, ਸਾਰਾ ਕੁਝ ਲੈ ਜੂਗੀ ਇੱਕ ਦਿਨ ਹੁੰਝ ਕੇ। ਲੈ ਉਹਨੂੰ ਕਹਿੰਦਾ ਜਾ ਜਾ, ਤੂੰ ਮੈਨੂੰ ਮੱਤਾਂ ਨਾ ਦੇ। ਚੱਲ ਅਸੀਂ ਆਖਿਆ
ਨਹੀਂ ਦੇਖਣ ਨੂੰ ਤਾਂ ਭਾਈ ਬਥੇਰੀ ਸਿਆਣੀ ਸੀ, ਦੇਖ ਲੈ ਤੂੰ ਤਾਂ ਖਰ ਗਈ ਆਈ ਨਹੀਂ ਉਹਨਾਂ ਦੇ, ਮੈਂ ਤਾਂ ਵਰਤ ਵਰਤੇਵਾ ਮੇਰਾ ਸੀਗਾ ਹੀ, ਸੁੱਖ ਨਾਲ ਆਉਂਦੀ ਜਾਂਦੀ ਸੀ ਉਧਰ ਉਧਰ ਹੀ, ਚੀਜ਼ ਵਾਸਤੇ ਨਹੀਂ ਕਦੇ ਜਵਾਬ ਦਿੱਤਾ ਸੀ। ਪਰ ਮੈਨੂੰ ਤਾਂ ਆਈ ਨਹੀਂ ਸਮਝ ਆਉਂਦੀ ਵੀ ਇੰਨਾ ਕੁਛ ਉਹਨੇ ਢਿੱਡ 'ਚ ਲੁਕੋਇਆ ਵੀ ਐਡੀ ਬੇਈਮਾਨੀ ਮੈਂ ਕਰਕੇ ਜਾਊਂਗੀ, ਇਹ ਗੱਲ ਦੀ ਸਮਝ ਨਹੀਂ ਆਈ।
ਇਹ ਜਿਹੀਆਂ ਨਾ ਢਿੱਡ 'ਚ ਵੜ ਕੇ ਕਾਰੇ ਕਰਦੀਆਂ ਹੁੰਦੀਆਂ ਬੰਤੋ, ਸਮਝੀ ਨਹੀਂ ਹੁੰਦੀ ਇਹ ਗੱਲ। ਤੇ ਬਾਕੀ ਭਾਈ ਉਹ ਕਦਮ ਵੀ ਕਾਹਨੂੰ ਚੱਕਦਾ ਸੀ ਉਂਗਲਾਂ ਵਾਲਿਆਂ ਨੇ, ਉਂਗਲਾਂ ਬਾਹਲੀਆਂ ਲੱਗਦੀਆਂ ਸੀ ਉਹਨੂੰ।
ਨਹੀਂ ਉਂਗਲਾਂ ਕਾਹਨੂੰ ਲਾਦੀਆਂ ਸੀ ਭੈਣੇ, ਜਦੋਂ ਬੰਦੇ ਨੂੰ ਪਤਾ ਲੱਗਦਾ ਕਿ ਕੁੱਤੇ ਨੂੰ ਕਹਿੰਦੇ ਹਟ ਕੁੱਤਿਆ ਉਧਰ ਹੋ ਕੇ ਬਹਿ, ਤੇ ਉਹ ਪਿੱਛੇ ਬਹਿ ਜਾਂਦਾ ਫਿਰ। ਹੈਂ, ਉਹ ਕੰਮ ਤੇਰਾ ਸੀ।
ਨਹੀਂ, ਅਸੀਂ ਤਾਂ ਕਾਹਨੂੰ।
ਜਦੋਂ ਤੂੰ ਪੁੱਤ ਵਿਆਹ ਲਿਆ ਉਦੋਂ ਆ ਕੇ ਚੱਲ ਕੀ ਆ ਕਿਹੜੀ ਹੁਣ ਗਰਜ ਕਰਨ ਨੂੰ, ਉਦੋਂ ਤੂੰ ਬਦਲ ਗਈ।
ਮੇਰੀ ਗੱਲ ਸੁਣ, ਪੁੱਤ ਵੀ ਮੇਰਾ ਕਦਰ ਕਰਦਾ ਸੀ ਬਥੇਰੀ, ਮੇਰੀ ਨੂੰਹ ਵੀ ਕਰਦੀ ਸੀ, ਅਸੀਂ ਵੀ ਕਰਦੇ। ਅਸੀਂ ਤਾਂ ਉਹਨੂੰ ਕੁਛ, ਉਹ ਤਾਂ ਬਸ ਜਾ ਕੇ ਇਹੋ ਜਿਹਾ ਬਾਹਰਲੇ ਘਰੇ ਬੈਠਣ ਲੱਗਿਆ, ਉੱਥੇ ਸ਼ਰਾਬਾਂ ਪੀਣ ਲੱਗ ਗਿਆ ਉਹ ਲੰਗੜੇ ਜੇ ਨਾਲ, ਨਪੁੱਤੇ ਦੇ ਨਾਲ, ਹੈਂ, ਸਾਰਾ ਚੱਕ ਤਾਂ ਉਹਨੇ ਚੱਕਿਆ ਤੇਜੇ ਨੇ।
ਆਹੋ ਭਾਈ ਸਾਰਾ ਤਾਂ ਚੱਕਣਾ ਹੀ ਸੀ ਚੱਕ, ਸਾਰਾ ਕੁਝ ਹੀ ਰਲ ਗਿਆ। ਕੁਛ ਵਿੱਚ ਮਾਇਆ ਹੈਗਾ ਕਿ ਉਹੀ ਗੱਲ ਪਛਤਾਉਣੀ ਹੈ ਵੇਲੇ ਨੂੰ ਵੀ ਮਾਏ ਰਿਸ਼ਤਾ ਕਰਾਇਆ, ਕਿਉਂ ਕਿਹਾ ਉਹਨੂੰ ਵਿਚੋਲੇ ਨੂੰ। ਹੁਣ ਮੈਨੂੰ ਵੀ ਬੇਸ਼ਰਮੀ ਆਉਂਦੀ, ਅਗਲਾ ਆਖੂ ਇਹਨੇ ਕਿਹਾ ਸੀ ਤੇ ਉਹਨੇ ਕਰਵਾਇਆ।
ਬੇਸ਼ਰਮੀ ਤਾਂ ਬਈ ਸਾਰਿਆਂ ਨੂੰ ਆਉਂਦੀ ਆ, ਆਉਂਦੀ ਆ ਬੇਸ਼ਰਮੀ ਤਾਂ।
ਹਾਂ।
ਬੇਸ਼ਰਮੀ ਤਾਂ ਸੋਨੂੰ ਤਾਂ ਕੀ ਆਉਂਦੀ ਆ, ਸਾਰੇ ਪਿੰਡ 'ਚ ਹੀ ਅਗਲਾ ਗੱਲਾਂ ਕਰਦੇ ਆ, ਸਾਰੇ ਪਿੰਡ 'ਚ ਹੀ ਕਰਦੇ ਨੇ।
ਹਾਂ।
ਮੇਰੇ ਕੋਲ ਤਾਂ ਹਰ ਇੱਕ ਹੀ ਕਹਿ ਦਿੰਦਾ ਹੈ।
ਹੁਣ ਹੋਰ ਗੱਲ ਕਰਦੇ ਆ, ਹੁਣ ਕਹਿੰਦੇ ਜੇ ਕਿ ਸੁਖਪਾਲ ਨੇ ਰੋਟੀਆਂ ਦਿੱਤੀਆਂ ਹੁੰਦੀਆਂ ਤਾਂ ਇਹ ਵਿਚਾਰਾ ਕਿਉਂ ਵਿਆਹ ਕਰਾਉਂਦਾ, ਤੇ ਕਿਉਂ ਜਿਹੜੇ ਚਾਰ ਛੱਲੜ ਕੋਲੇ ਸੀ ਕਿਉਂ ਲਟਾਉਂਦਾ ਇਹ।
ਭਾਈ ਰੋਟੀ ਦਾ ਰੋਟੀ ਕਹਿੰਦੇ ਥੋੜਾ ਜਵਾਬ ਦਿੱਤਾ ਸੀ ਉਹਨੂੰ, ਇਹ ਤਾਂ ਹੁਣ ਆਪਦੇ ਆਪ ਨੂੰ ਕਹਾਉਂਦਾ ਸੀ। ਚੱਲ ਅਸੀਂ ਤਾਂ ਕਹਿੰਦੇ ਨਾ ਭਾਈ ਜਿਵੇਂ ਉਹ ਕਰੀ ਸੀ ਉਹਦੇ ਮੂਹਰੇ ਆ ਗਈ, ਅਸੀਂ ਤਾਂ ਗੱਲ ਹੀ ਮੁਕਾ ਦੇਣੀ ਵੀ ਸਾਡਾ ਤਾਂ ਲੱਲਾ ਨਹੀਂ ਖੱਖਾ ਨਹੀਂ, ਹੋਰ ਕੀ ਕਹੀਏ।
ਆਹੋ ਭਾਈ, ਤੂੰ ਤਾਂ ਆਪਦੇ ਘਰੇ ਬੈਠੀ ਆ, ਉਹ ਵਿਚਾਰਾ ਉਧਰ ਬਿਰ ਬਿਰ ਕਰਦਾ। ਮੈਂ ਤਾਂ ਤੈਨੂੰ ਆਈ ਆਖਣ ਆਈ ਸੀ ਵੀ ਤੂੰ ਜਾਇਆ, ਸ਼ਰੀਕ ਹੀ ਸ਼ਰੀਕ ਦੇ ਕੰਮ ਆਉਂਦਾ ਹੁੰਦਾ, ਦੁੱਖ ਦਾ ਸੁੱਖ ਦਾ ਪੁੱਛ ਲਈਦਾ ਹੁੰਦਾ, ਕੋਈ ਘਟਦੀ ਨਹੀਂ ਤੂੰ।
ਚੱਲ ਕੋਈ ਨਾ, ਤੇਰੇ ਕਹੇ ਤੋਂ ਮੈਂ ਜਾ ਆਉਂਗੀ, ਐ ਨਹੀਂ ਮੈਂ ਕਹਿੰਦਾ ਮੈਂ ਜਾਂਦੀ ਨਹੀਂ, ਪਰ ਗੱਲ ਐ ਨਹੀਂ ਹੈ, ਬਿੰਦਰ ਨੂੰ ਮਾੜਾ ਮੋਟਾ ਉੱਥੇ ਬੈਠੀ ਆ ਉਹਦੇ ਕੋਲੇ, ਸਾਡੇ ਕੋਲੇ ਵੀ ਆ ਕੇ ਕਹਿ ਸਕਦੀ ਆ, ਭਰਾ ਨੂੰ ਵੀ ਕੋਈ ਗੱਲ ਕਹਿ ਸਕਦੀ ਵੀ ਕੋਈ ਗੱਲ ਨਹੀਂ।
ਤੂੰ ਜਾ, ਨਾਲੇ ਤਾਂ ਉਹਨਾਂ ਦਾ ਪਤਾ ਸਤਾ ਲੈ, ਨਾਲੇ ਬਿੰਦਰ ਨੂੰ ਕਹਿ ਵੀ ਚੱਲ ਕੁੜੀਏ ਉਧਰ ਵੀ ਚੱਲ, ਨਾਲੇ ਆ ਜੂਗੀ। ਤੇ ਹੋਰ ਹਰਪ੍ਰੀਤ ਦਾ ਕੀ ਬਣਿਆ?
ਹਰਪ੍ਰੀਤ ਦਾ ਹਜੇ ਤਾਂ ਕੁਛ ਨਹੀਂ ਬਣਿਆ, ਉਵੇਂ ਹੀ।
ਹਾਂ।
ਉਸੇ ਕੰਨੀਓ ਤਾਂ ਬਸ ਮੈਂ ਫਿਕਰ ਵੜ ਵੜ ਖਾਈ ਜਾਂਦੀ ਹੈ ਮੈਨੂੰ ਵੀ ਐਡੀ ਕਾਹਲੀ ਵੀ ਕੀਤੀ ਮੈਂ ਵਿਆਹੁਣ ਦੀ, ਕੀ ਲੋੜ ਸੀ, 2 ਸਾਲ ਨਾ ਵਿਆਹੁੰਦੀ।
ਤੇ ਫਿਰ ਨਿਬੇੜ ਕੇ ਪਰੇ ਕਰਨਾ ਸੀ ਵਸਦੀ ਜਦੋਂ ਕੁੜੀ ਉੱਥੇ।
ਮੈਂ ਤਾਂ ਭਾਈ ਬਥੇਰਾ ਕਹਿੰਦੀ ਆ, ਕੁੜੀ ਕਿਉਂ ਨਹੀਂ ਵੱਸਦੀ, ਕੁੜੀ ਤਾਂ ਜਾਣ ਨੂੰ ਤਿਆਰ ਆ, ਉਹ ਵੀ ਆਉਣ। ਉਹ ਤਾਂ ਫੋਨ ਨਹੀਂ ਕਰਦਾ ਲੈ ਕਾਲਾ ਤਾਂ।
ਫੋਨ ਕੀ ਕਰੇ ਹੁਣ, ਉਹਦਾ ਵੀ ਭਾਈ ਆ ਕਿ ਜ਼ਮੀਨ ਤੇ ਹੀ ਅੱਖ ਉਹਦੀ ਸੀਗੀ।
ਹਾਂ।
ਆ ਜ਼ਮੀਨ ਨੇ ਪਿੱਟਣੇ ਪਾਏ ਆ ਤੁਹਾਡੀ ਨੇ, ਤਿੰਨ ਘਰ ਉੱਜੜਨ ਵਾਲੇ ਹੋ ਗਏ ਤੁਹਾਡੇ।
ਬੰਤੋ, ਇਹ ਤਾਂ ਉਹਨੂੰ ਆਉਂਦਾ ਨਾ, ਉਹ ਉਹਦੀ ਜ਼ਮੀਨ ਆਪਦੇ ਕੋਲੇ ਰੱਖੇ, ਸਾਡੀ ਜ਼ਮੀਨ ਤੇ ਕਿਉਂ ਅੱਖ ਰੱਖੀ ਆ ਉਹਨੇ?
ਉਹੀ ਤਾਂ ਹੈਗਾ ਵੀ ਗਾਹਾਂ ਉਹ ਭਾਲਦਾ ਚਾਚੇ ਤੋਂ ਪੋਲੀਆਂ।
ਮੈਂ ਤਾਂ ਆ ਜਾਣ ਦੇ ਮੁੰਡੇ ਨੂੰ, ਹੁਣ ਉਹਦੇ ਨਾਲ ਗੱਲ ਕਰਕੇ ਭਾਈ ਕਹੂੰਗੀ ਤੇ ਨਿਬੇੜ ਦੇ ਪਰੇ ਦਫਾ।
ਹੋਰ ਕੁੜੀ ਦੀ ਬਸਦੀ ਕਰੋ ਕਿਤੇ ਹੋਰ।
ਹਾਂ।
ਇੱਕ ਪਾਸੇ ਤਾਂ ਸੌਖੀ ਹੋ ਜਾਏ।
ਤੇ ਚਾਹ ਦੀ ਘੁੱਟ ਕਹਿਣੀ ਆ ਕੁੜੇ ਹਰਪ੍ਰੀਤ।
ਨਹੀਂ, ਚਾਹ ਨਹੀਂ ਮੈਂ ਪੀਂਦੀ, ਮੈਂ ਤੈਨੂੰ ਆਈ ਕਹਿਣ ਆਈ ਸੀ, ਮੈਂ ਕਿਹਾ ਜਾਇਆ ਬਿੰਦ ਝੱਟ ਉਧਰ।
ਚੱਲ ਜਾ ਆਉਂਗੀ।
ਠੀਕ ਹੈ ਨਾ?
ਕੋਈ ਨਾ, ਜਾ ਆਉਂਗੀ ਤੇਰੇ ਕਹੇ ਮੈਂ ਤਾਂ ਭਾਈ ਵੀ ਬੰਤੋ ਕਹਿ ਕੇ ਗਈ ਸੀ, ਮੇਰਾ ਜੀ ਤਾਂ ਨਹੀਂ ਕਰਦਾ।
ਹੋਰ ਆਖੇ ਲੱਗ ਜਾਈਦਾ ਹੁੰਦਾ।
ਤੇ ਪੀ ਜਾ ਘੁੱਟ ਕੇ ਚਾਹ।
ਕੀ ਨਾ ਨਾ, ਆਪਾਂ ਵੰਡਣਾ ਉਧਰ ਉਧਰ ਹੀ, ਇੱਥੇ ਕੀ ਲੈ ਕੇ ਜਾਣਾ, ਇੱਥੇ ਹੀ ਰਹਿ ਜੂ ਸਭ ਕੁਛ।
ਉਹ ਪਤਾ ਨਹੀਂ ਅੰਦਰ ਹੀ ਪਈ ਆ ਕੁੜੀ ਜੀ। ਹਾਂ ਹਾਂ, ਰਹਿ ਤਾਂ ਇੱਥੇ ਹੀ ਜਾਊਗਾ ਹੁਣ ਤਾਂ।
ਹਾਂ, ਚੰਗਾ।
ਚੰਗਾ ਫਿਰ। ਲੈ ਆਉਂਦੀ ਹੈ ਮਿੱਠੀਆਂ ਮਾਰਨ, ਪੁਆੜੇ ਤਾਂ ਸੋਡੇ ਹੀ ਪਾਏ ਆ ਸਾਰੇ, ਉਂਗਲਾਂ ਲਾ ਲੈ, ਤੂੰ ਵਿਆਹ ਕਰਾ ਲੈ, ਤੂੰ ਇਹਨਾਂ ਤੋਂ ਕੀ ਲੈਣਾ, ਵਿਆਹ ਕਰਾ ਲੈ, ਜ਼ਮੀਨ ਲੈ ਜਾਊਗਾ ਲਾਡੀ। ਲਾਡੀ ਚੁੱਭਦਾ ਸੀ ਮੇਰਾ ਪੁੱਤ, ਹੈ ਮੇਰਾ ਪੁੱਤ ਐਡਾ ਨਰਮ ਵਿਚਾਰਾ, ਇੱਕ ਤੋਂ ਦੋ ਨਹੀਂ ਕਹਿਣ ਵਾਲਾ, ਚਾਚਾ ਚਾਚਾ ਕਰਦੇ ਦਾ ਮੂੰਹ ਸੁੱਕਦਾ ਸੀ। ਪਈਆਂ ਉੱਠ ਵੀ ਖੜ ਹੋਣਾ।
ਨਾ ਮੈਂ ਕੀ ਉੱਠਾਂ, ਸੌਣ ਵੀ ਦੇ ਦਿਆ ਕਰੋ। ਕਿੰਨਾ ਰੌਲਾ ਪਾ ਰੱਖਿਆ ਸੀ ਬੈਠੀਆਂ ਦੋਨਾਂ ਜਣੀਆਂ ਨੇ।
ਨੀ ਰੌਲਾ ਕੀ ਪਾ ਰੱਖਿਆ ਸੀ, ਉਹ ਬੰਤੋ ਆਈ ਸੀ।
ਕਾਹਤੋਂ ਆਈ ਸੀ?
ਆਈ ਸੀ, ਤੈਨੂੰ ਪਤਾ ਹੈ ਬਿੜਕਾ ਸਿੜਕਾ ਲੈਣੀ ਆਉਂਦੀ ਹੁੰਦੀ ਹੈ, ਹੋਰ ਇਹਨੂੰ ਕੋਈ ਕੰਮ ਹੈ?
ਉਹਦੇ ਕੋਲ ਨਾ ਇੱਕ ਕੰਮ ਹੀ ਆ, ਇੱਧਰਲੇ ਘਰ ਦੀ ਉੱਧਰ ਗੱਲਾਂ ਕਰਨੀਆਂ, ਉੱਧਰਲੇ ਘਰ ਦੀ ਆਪਣੇ ਕੋਲ ਗੱਲਾਂ ਕਰਨੀਆਂ।
ਗੱਲ ਸੁਣ ਲੈ, ਲੈਣ ਕੀ ਆਈ ਸੀ? ਅਕੇ ਮੈਂ ਤਾਂ ਆਈ ਆਈ ਸੀ, ਉਧਰ ਬਿੰਦਰ ਆਈ ਹੋਈ ਹੈ ਤੇ ਨਾਲੇ ਕਿੱਕਰ ਤੈਨੂੰ ਪਤਾ ਬਿਮਾਰ ਜਿਹਾ ਹੋਇਆ ਪਿਆ, ਜਾ ਆਉਂਦੀ ਕੁੜੇ, ਆਪਦਿਆਂ ਨਾਲੋਂ ਕਿੱਥੇ ਟੁੱਟਿਆ ਜਾਂਦਾ ਹੈ।
ਨਾ ਹੋਇਆ ਰਹਿੰਦੇ ਫਿਰ ਜੇ ਬਿਮਾਰ ਹੋਇਆ ਨਾ, ਭੂਆ ਨੂੰ ਆਪ ਨੂੰ ਦਿਖਦਾ ਨਹੀਂ ਸੀ ਘਰ ਹੈਗਾ, ਆਪ ਤਾਂ ਉਹ ਆਉਂਦੀ ਨੀ, ਕਿੰਨੇ ਵਾਰ ਆ ਕੇ ਚਾਚੇ ਕੋਲ ਹੀ ਮੁੜ ਗਈ।
ਆਈ ਮੈਂ ਕਿਹਾ ਸੀ ਵੀ ਭਾਈ ਇਹ ਵੀ ਘਰ ਉਹਦੇ ਭਰਾ ਦਾ ਹੈ, ਆਪ ਤਾਂ ਆ ਕੇ ਨਹੀਂ ਖੜਦੀ, ਐ ਨਹੀਂ ਪੁੱਛਿਆ ਵੀ ਭਾਈ ਤੇਰੀ ਧੀ ਨੂੰ ਇੰਨਾ ਚਿਰ ਹੋ ਗਿਆ ਬੈਠਿਆਂ ਨੂੰ, ਕੀ ਬਣਿਆ ਉਧਰ?
ਹਾਂ। ਤੈਨੂੰ ਨਾ ਲੋੜ ਨਹੀਂ, ਜਦੋਂ ਆਪਾਂ ਨੂੰ ਨੀ ਕੁਛ ਸਮਝਦੇ ਫਿਰ ਆਪਾਂ ਕਿਉਂ ਉਹਨਾਂ ਦੇ ਧੱਕੇ ਨਾਲ ਬੜੀਆਂ ਘਰੇ।
ਨਾਲੇ ਮੈਂ ਜੀਤੋ ਦਾ ਪੁੱਛਿਆ ਸੀ, ਮੈਂ ਕੀ ਬਣਿਆ ਉਧਰ ਜੀਤੋ ਦਾ?
ਹਾਂ।
ਕਹਿੰਦੀ ਪਤਾ ਨਹੀਂ ਭਾਈ ਕੀ ਬਣਨਾ, ਆਈ ਨਹੀਂ ਮੁੜ ਕੇ, ਆਉ ਨਹੀਂ ਕਰੀ।
ਅੱਛਾ।
ਹਾਂ, ਮੈਂ ਕਿਹਾ ਤੈਨੂੰ ਮੈਂ ਉਹਦੇ ਕੀ ਕਿਹਾ ਸੀ ਵੀ ਉਹ ਨਹੀਂ ਆਉਂਦੀ ਹੁਣ।
ਓਹੋ, ਆਪਣੀ ਗੱਲਾਂ ਤਾਂ ਇਹਨੂੰ ਲੱਗਦਾ ਗੁੱਸਾ, ਆਪਾਂ ਕਰਦੇ ਸੱਚੀ ਗੱਲ। ਉਹ ਤਾਂ ਆਪਣੀ ਗੱਲ ਮੰਨੀ ਨਹੀਂ। ਉਦੋਂ ਕਹਿੰਦੇ ਸੀ ਬਈ ਇਹਨੂੰ ਕਿੱਥੋਂ ਲਿਆਂਦੀ ਹੈ, ਨਿਕਲੀ ਉਧਲੀ ਹੈਗੀ ਆ, ਪਤਾ ਨਹੀਂ ਸਤਾ ਨਹੀਂ ਆਪਾਂ ਨੂੰ, ਐਵੇਂ ਲੁੱਟ ਕੇ ਲੈ ਜਾਊ। ਉਹੀ ਗੱਲ ਹੋਈ, ਲੈ ਗਈ ਲੁੱਟ ਕੇ ਅਗਲੀ।
ਹਾਂ, ਹੁਣ ਆਪ ਹੀ ਕਹਿੰਦੀ ਸੀ ਇੰਨਾ ਸਿਆਉਣਾ ਲੈ ਗਈ ਹੈ, ਇੰਨੇ ਪੈਸੇ ਲੈ ਗਈ। ਮੈਂ ਕਿਹਾ ਵਧੀਆ ਹੋਇਆ, ਲੋਟ ਹੀ ਇਹ ਹੁਣ ਆਊਗਾ।
ਹਾਂ, ਚਾਚੇ ਨੂੰ ਵੀ ਨਾ ਅਕਲ ਹੁਣੀ ਆਈ ਆ।
ਹਾਂ
ਉਹ ਜਵਾਕ ਦਿਖੇ ਨੇ, ਉਹ ਤਾਂ ਕਹਿੰਦੇ ਸੀ ਸਾਡੇ ਜਵਾਕ, ਸਾਡੇ ਜਵਾਕ, ਤੇ ਹੁਣ ਕਿੱਧਰ ਗਏ ਜਵਾਕ?
ਹਾਂ, ਮੈਂ ਕਿਹਾ ਮੇਰੀ ਧੀ ਬਹਿ ਗਈ ਇਹਦੇ ਕਾਰਨ ਹੈ, ਮੇਰਾ ਪੁੱਤ ਵਿਚਾਰਾ ਵੇਲੇ ਵੇਲੇ ਕਰਦਾ ਫਿਰਦਾ।
ਮੈਂ ਤੈਨੂੰ ਦੱਸਾਂ, ਕਰਨੀਆਂ ਭਰਨੀਆਂ ਇੱਥੇ ਹੀ ਆ।
ਚੱਲ
ਜੇ ਮੇਰੇ ਨਾਲ ਜਾਂ ਵੀਰੇ ਨਾਲ ਕੀਤੀਆਂ ਤਾਂ ਇਹ ਹੁਣ ਫਿਰ ਦੇਖ ਲੈ ਚਾਚੇ ਨਾਲ ਕੀ ਚੰਗਾ ਹੋਈ ਜਾਂਦਾ।
ਨਹੀਂ, ਉਹੀ ਅੱਗੇ ਆ ਗਈਆਂ। ਮੈਂ ਤਾਂ ਚੱਲ ਐਂ ਕਹਿੰਦੀ ਸੀ, ਮੈਂ ਕਿਹਾ ਜਾ ਕੇ ਨਾ ਆਵਾਂ ਮੈਂ।
ਹੂੰ। ਉੱਥੇ
ਹਾਂ, ਤੇਰੇ ਚਾਚੇ ਕੇ ਘਰੇ।
ਐਵੇਂ ਲੜਾਈ ਹੋ ਜੂਗੀ, ਰਹਿਣ ਦੇ।
ਆਪਾਂ ਤਾਂ ਕਿਉਂ ਲੜਨਾ ਹੈ, ਤੇਰੀ ਭੂਆ ਕਰਕੇ ਵੀ ਭਾਈ ਤੂੰ ਸਾਡੇ ਕੰਨੀ ਵੀ ਗੇੜਾ ਮਾਰ ਲਿਆ ਕਰ।
ਮੈਂ ਤਾਂ ਇਹ ਕਹਿੰਦੀ ਆ, ਚੱਲ ਤੂੰ ਜਾ ਆਈ, ਨਾਲੇ ਪਿਛਲੀ ਗੱਲਾਂ ਸੁਣਾਇਆ ਹੀ।
ਉਹ ਤਾਂ ਫਿਰ ਸੁਣਾਉਣੀਆਂ ਹੀ ਐ, ਉਹ ਤਾਂ ਸੁਣਾਵਾਂਗੀ।
ਹਾਂ, ਮਿੱਠੀ ਪਿਆਰੀ ਹੋ ਕੇ ਸੁਣਾਈ, ਲੜਨ ਦੀ ਕੋਈ ਗੱਲ ਨਾ ਕਰੀ।
ਹਾਂ, ਨਾ ਲੜ ਕੇ ਤਾਂ ਕੀ ਲੈਣਾ ਆਪਾਂ, ਕੀ ਲੈਣਾ ਹੁਣ ਉਹ ਤੋਂ ਹੈ?
ਸਹੀ ਗੱਲ ਆ।
ਆਪਾਂ ਤਾਂ ਗੱਲ ਹੀ ਮੁਕਾਤੀ। ਮੈਂ ਤਾਂ ਹੁਣ ਲਾਡੀ ਨੂੰ ਵੀ ਕਹਤਾ, ਕੋਈ ਨਾ ਪੁੱਤ ਮਨ ਸਮਝਾ ਲੈ, ਤੈਨੂੰ ਕੋਈ ਲੋੜ ਨਹੀਂ ਇਹਦੇ ਨਾਲ ਤੂੰ ਤੂੰ ਮੈਂ ਮੈਂ ਕਰਨ ਦੀ, ਆਪਾਂ ਨੇ ਲੈਣਾ ਕੀ ਹੈ।
ਕਿਸੇ ਨਾਲ ਕੋਈ ਮੱਥਾ ਨਹੀਂ ਮਾਰਦੇ ਹੁਣ ਆਪਾਂ, ਜਿਹੜਾ ਕੁਛ ਜਿਹੜਾ ਕਰਦਾ ਕਰੀ ਜਾਂਦੇ। ਆਪਾਂ ਆਪਦੇ ਘਰੇ ਬੈਠੇ, ਉਹ ਆਪਦੇ ਘਰੇ ਬੈਠੇ ਆ।
ਕਹਿੰਦੀ ਕੁੜੀ ਨੂੰ ਪਰੇ ਤਲਾਕ ਦਵਾ ਦੇ, ਕਹਿੰਦੀ ਜੇ ਨਹੀਂ ਕਾਲਾ ਲੈਣ ਆਉਂਦਾ ਹੈ। ਮੈਂ ਕਿਹਾ ਫਿਰ ਇੱਕ ਪਾਸਾ ਤਾਂ ਕਰਾਂਗੇ ਅਸੀਂ, ਹੋਰ ਕੁੜੀ ਨੂੰ ਮੈਂ ਬਿਠਾਈ ਰੱਖੂੰ।
ਨਾ ਭਾਲਦੀ ਮੰਮੀ ਇਹੀ ਆ ਇਹ ਵੀ ਤਲਾਕ ਹੋ ਜਾਏ, ਕੁੜੀ ਸਿਰ ਤੇ ਬੈਠੀ ਰਹੇ ਇਹਨਾਂ ਦੇ ਘਰੇ।
ਆਹੋ, ਗੱਲਾਂ ਮੈਨੂੰ ਸਭ ਪਤਾ ਹੈ ਜਿੱਥੋਂ ਕੱਢਦੀ ਆ ਉਹ ਗੱਲਾਂ।
ਹੂੰ।
ਚਲ ਆਪਾਂ ਕਾਹਨੂੰ ਕਿਸੇ ਦੇ ਮੂੰਹ ਲੱਗਣਾ, ਮੈਂ ਕਿਹਾ ਮਾਰੀ ਜਾਣੀ।
ਅੱਗ ਤਾਂ ਇਹਨੇ ਲਾਈ ਅਸਲ 'ਚ ਮੇਰੇ ਘਰੇ।
ਹਾਂ, ਫਿਰ ਮੈਂ ਹੋਰ ਕੀ ਕਹਿਤਾ? ਮੈਂ ਤਾਂ ਕਹਿਤਾ, ਮੈਂ ਕਿਹਾ ਇਹ ਚੁਗਲੀ ਵਾਲਿਆਂ ਨੇ ਸਾਰਾ ਸਾਡਾ ਘਰ ਵਿਗਾੜਿਆ। ਮੈਂ ਕਿਹਾ ਉਧਰੋਂ ਕਿੱਕਰ ਨੂੰ ਚੁਗਲੀਆਂ ਲਾਈ ਗਏ, ਉਧਰੋਂ ਮੈਂ ਕਿਹਾ ਇੱਧਰ ਕਾਲੇ ਕਨੀ ਲਾਈ ਗਏ, ਬਸ ਮੈਂ ਕਿਹਾ ਉਹਨਾਂ ਦੀ ਬੇੜਾ ਬੈਠਾ।
ਇਹੋ ਜਿਹਾ ਕਾਲਾ ਜਿਹੜਾ ਇਹਦੇ ਪਿੱਛੇ ਲੱਗ ਗਿਆ।
ਇਹ ਫਿਰਦਾ ਰਹਿਣ ਦੇ ਕਾਲੇ ਨੂੰ ਭੌਂਕਦਾ।
ਨਾ ਨਾ, ਬਿੰਦ ਝੱਟੇ ਇਹਨੂੰ ਫੋਨ ਕਰ ਦਿੰਦੀ ਸੀ ਕਾਲੇ ਨੂੰ।
ਹੈਂ,
ਕੀ ਮਤਲਬ ਸੀ ਆਪਣੇ ਹਰ ਘਰ ਦੀ ਗੱਲ ਉਹਨੂੰ ਦੱਸਦੀ।
ਹੁਣ ਥੋੜਾ ਫਿਰ ਮੈਂ ਕੋਈ ਗੱਲ ਕਰਦੀ ਆ। ਹੁਣ ਮੈਂ ਜਿਵੇਂ ਮੈਂ ਤਾਂ ਪਹਿਲੀ ਹੀ ਕਹਿਤਾ, ਮੈਂ ਕਿਹਾ ਕੀ ਲੈਣ ਆਈ ਐ? ਮੈਂ ਤਾਂ ਆਈ ਕੀ ਬਸ ਆਈ ਕਹਿਣ ਆਈ ਸੀ ਵੀ ਚੱਲ ਕੋਈ ਨਾ, ਨਣਦ ਹੈ ਤੇਰੀ, ਫਿਰ ਵੀ ਇਸ ਘਰ ਦੀ ਧੀ ਹੈ ਕਹਿੰਦੀ।
ਜੇ ਆਪਾਂ ਐ ਕਰੀਏ, ਜਿਹੜੀ ਹੁਣ ਗਗਨੇ ਦੇ ਵਿਆਹ ਕੇ ਆਈ ਆ, ਆਪਾਂ ਉਹਨਾਂ ਦੇ ਘਰੇ ਜਾ ਕੇ ਆਪਾਂ ਗੱਲਾਂ ਕਰੀਏ, ਉਹਨਾਂ ਨੇ ਦੱਸੀਏ ਵੀ ਐਂ ਕਰਕੇ ਇਹ ਕਰਤੂਤਾ ਕਰਦੀ ਹੈ, ਫੇਰ ਘਰ ਨਹੀਂ ਖਰਾਬ ਹੋਊਗਾ?
ਹਾਂ, ਨਹੀਂ ਚੱਲ ਪੁੱਤ ਗੱਲ ਸੁਣ, ਆਪਾਂ ਕਾਹਨੂੰ ਕਿਸੇ ਦੀ ਮਾੜੀ ਕਰਨੀ ਹੈ, ਮਸਾਂ ਤਾਂ ਇਹਦਾ ਘਰ ਵੱਜਿਆ, ਆਪਾਂ ਤਾਂ ਕਹਿੰਦੇ ਬਸਣ ਰਸਣ।
ਆਹੀ ਤਾਂ ਕਮੀ ਆ ਮਾਂ ਆਪਣੇ 'ਚ। ਆਪਾਂ ਸੋਚਦੇ ਹਾਂ ਵੀ ਚੱਲ ਕੋਈ ਨਾ, ਜਿਹੜਾ ਕੁਛ ਹੁੰਦਾ ਹੋਈ ਜਾਂਦੇ।
ਚੱਲ ਕੋਈ ਨਾ ਪੁੱਤ, ਤੇਰੇ ਕਰਮ ਤੇਰੇ ਨਾਲ ਹੈ, ਆਪੇ ਪਰਮਾਤਮਾ ਸੁਣੂਗਾ। ਹਾਂ,
ਕੀ ਸੁਣੂਗਾ ਮੈਂ, ਕਹਿ ਸਾਲ ਹੋ ਗਏ ਇੱਥੇ ਬੈਠੀ ਨੂੰ, ਨਾ ਫੋਨ ਕਰਦਾ ਨਾ ਚੱਕਦਾ। ਮੈਂ ਤਾਂ ਐਂ ਕਹਿੰਦੀ ਮੈਂ ਫੋਨ ਨਾ ਕਰਕੇ ਵੇਖਾਂ।
ਨਹੀਂ ਪੁੱਤ ਕੀ ਲੈਣਾ ਹੈ ਫੋਨ ਕਰਕੇ, ਜਦੋਂ ਕੋਈ ਗੱਲ ਹੀ ਨਹੀਂ ਸੁਣਦਾ। ਹੱਕ ਤਾਂ ਉਹਦਾ ਬਣਦਾ ਫੋਨ ਕਰਨ ਦਾ ਵੀ ਭਾਈ ਹੁਣ ਮੈਂ ਤੈਨੂੰ ਲੈਣ ਆਵਾਂ ਕਿ ਕਿਵੇਂ ਕਰਨਾ ਹੈ।
ਉਹ ਕੋਈ ਨਾ ਮਾਂ, ਕਈ ਵਾਰ ਗੁੱਸਾ ਮਸਾਲਾ ਹੁੰਦਾ, ਕੀ ਪਤਾ ਮੈਂ ਫੋਨ ਕਰਾਂ ਠੰਡਾ ਹੀ ਹੋ ਜਾਏ ਗੁੱਸਾ ਉਹਦਾ।
ਚੱਲ ਕੋਈ ਨਾ ਪੁੱਤ, ਕਰ ਲਈ ਫਿਰ, ਕਰਕੇ ਵੇਖ ਲਈ ਫੋਨ, ਜੇ ਤਾਂ ਫੋਨ ਚੱਕ ਲਿਆ, ਜੇ ਕੋਈ ਢੰਗ ਦੀ ਗੱਲ ਕਰੀ ਤਾਂ ਕਰ ਲਈ ਤੂੰ ਗੱਲ ਹੈਂ।
ਹਾਂ, ਚੱਲ ਚੰਗਾ ਮਾਂ।
ਬਾਕੀ ਫਿਰ ਲਾਡੀ ਨਾ ਕਹੇ ਵੀ ਮੈਂ ਤੋਂ ਬਗੈਰ ਪੁੱਛੇ ਵੀ ਕਿਵੇਂ ਨਾ।
ਉਹ ਤਾਂ ਕੋਈ ਨਾ, ਚੱਲ ਸੋਚਦੀ ਆ ਮੈਂ ਕਰਨਾ ਕਿ ਨਹੀਂ ਫੋਨ।
ਹਾਂ।
ਹੁਣ ਤੂੰ ਜਾ ਕੇ ਆਉਣੀ ਕਿ ਨਹੀਂ, ਕਿ ਫਿਰ ਜਾਏਂਗੀ?
ਮੈਂ ਜਾ ਕੇ ਆਉਂਗੀ, ਠਹਿਰ ਕੇ ਜਾ ਕੇ ਆਊਂ, ਮੈਂ ਭਾਂਡੇ ਜਿਹੇ ਚੱਕਦਾ।
ਚੱਲ ਚੰਗਾ, ਮੈਂ ਚਾਹ ਬਣਾ ਦਿੰਦੀ ਤੇਰੇ ਵਾਸਤੇ।
ਹਾਂ, ਬਣਾ ਦੇ ਚਾਹ, ਆ ਜਾ ਫਿਰ।
ਕੀ ਕਰਾਂ, ਕਾਲੇ ਨੂੰ ਫੋਨ ਕਰਾਂ ਕਿ ਨਾ? ਜੇ ਫੋਨ ਕੀਤਾ ਉਹਨੇ ਚੱਕਣਾ ਨਹੀਂ। ਪਹਿਲਾਂ ਵੀ ਕਿੰਨੇ ਫੋਨ ਕੀਤੇ ਤਾਂ ਮੈਂ ਕਰਦੇ ਨਹੀਂ ਵੇਖ ਕੇ ਫੋਨ। ਹੁਣ ਕੀ ਕਰਾਂ, ਇੱਕ ਵਾਰ ਕਰਕੇ ਵੇਖ ਹੀ ਲੈਂਦੀ ਹਾਂ, ਕੀ ਉਹ ਤਾਂ ਚੱਕ ਹੀ ਲਵੇ। ਹੈਲੋ, ਕਿਵੇਂ ਹੋ? ਕੀ ਕਰੀ ਜਾਂਦੇ ਸੀ? ਅੱਛਾ, ਮੈਂ ਤਾਂ ਫੋਨ ਗੱਲ ਕਰਨ ਵਾਸਤੇ ਕੀਤਾ ਸੀਗਾ। ਪਹਿਲਾਂ ਵੀ ਤੁਹਾਨੂੰ ਫੋਨ ਕਿੰਨੇ ਵਾਰ ਟਰਾਈ ਕੀਤਾ ਪਰ ਤੁਸੀਂ ਚੱਕਿਆ ਹੀ ਨਹੀਂ। ਹਾਂ, ਉਹ ਤਾਂ ਮੈਨੂੰ ਪਤਾ ਤੁਸੀਂ ਕੰਮ 'ਚ ਹੀ ਹੁੰਦੇ ਹੋ, ਤਾਂ ਹੀ ਨਹੀਂ ਫੋਨ ਚੱਕਿਆ। ਅੱਛਾ, ਅੱਜ ਘਰੇ ਸੀ? ਮੈਂ ਤਾਂ ਫੋਨ ਐਵੇਂ ਕੀਤਾ ਸੀਗਾ ਵੀ ਦੇਖ ਲਓ ਹੁਣ ਤਾਂ ਕਿੰਨਾ ਟਾਈਮ ਹੋ ਗਿਆ, ਤੁਸੀਂ ਇੱਥੇ ਬੈਠੇ, ਮੈਂ ਦੇਖੀ ਆਪਦੇ ਇੱਥੇ ਬੈਠੀ ਹਾਂ ਪੇਕੇ। ਲੋਕ ਵੀ ਪੁੱਛਣ ਲੱਗ ਗਏ ਹੁਣ ਤਾਂ ਮੰਮੀ ਹੋਰਾਂ ਨੂੰ ਵੀ ਕੁੜੀ ਨੂੰ ਐਂ ਬਿਠਾ ਰੱਖਿਆ, ਮਿਹਣੇ ਦਿੰਦੇ ਆ ਗੱਲ ਗੱਲ ਤੇ, ਕਿੰਨਾ ਕੁ ਟਾਈਮ ਧੀ ਨੂੰ ਆਪਦੇ ਘਰੇ ਬਿਠਾਈ ਰੱਖੋਗੇ? ਨਾ ਆਹ ਸਾਡੀਆਂ ਕੀ ਕਰਤੂਤਾਂ ਨੇ। ਮੈਂ ਮੰਨਦੀ ਹਾਂ ਵੀਰਾ ਲੈ ਕੇ ਗਿਆ ਸੀ ਮੈਨੂੰ ਆਪ, ਪਰ ਕਿਸੇ ਗੱਲੋਂ ਹੀ ਲੈ ਕੇ ਗਿਆ ਸੀ ਵੀਰਾ। ਗਲਤੀਆਂ ਤਾਂ ਤੁਹਾਡੀਆਂ ਵੀ ਸੀਗੀਆਂ, ਐਵੇਂ ਪਾਗਲ ਤਾਂ ਹੈ ਨਹੀਂ ਉਹ ਜਿਹੜਾ ਮੈਨੂੰ ਬਿਨਾਂ ਗੱਲ ਤੋਂ ਹੀ ਲੈ ਗਏ। ਲਾਲਚ ਤਾਂ ਤੁਹਾਨੂੰ ਸੀਗਾ ਜ਼ਮੀਨ ਦਾ, ਵੀ ਜੇ ਜ਼ਮੀਨ ਤੁਹਾਡੇ ਨਾਮ ਹੋ ਜੂਗੀ ਫਿਰ ਮੈਨੂੰ ਰੱਖੋਗੇ। ਇਹ ਕਿਹੜੀਆਂ ਸ਼ਰਤਾਂ ਹੁੰਦੀਆਂ ਨੇ? ਜ਼ਮੀਨਾਂ ਪਿੱਛੇ ਤਾਂ ਪਹਿਲੇ ਸਾਡੇ ਘਰ 'ਚ ਕਿੰਨਾ ਕੁਛ ਹੋਈ ਜਾਂਦਾ, ਤੁਹਾਨੂੰ ਵੀ ਪਤਾ, ਹਜੇ ਤੱਕ ਲੋਟ ਨਹੀਂ ਆਇਆ ਘਰ ਦਾ। ਹੁਣ ਵੀ ਤੁਹਾਡੀ ਇਹੀ ਅੜੀ ਹੈ ਹਨਾ ਜ਼ਮੀਨ ਦੀ। ਮੈਂ ਕੀ ਕਰਾਂ, ਮੈਨੂੰ ਦੱਸ ਦੋ। ਮੇਰਾ ਭਰਾ ਵਿਚਾਰਾ ਹਜੇ ਤੱਕ ਚਾਚੇ ਦੇ ਕੋਈ ਗੱਲ ਹੀ ਨਹੀਂ ਰਾਹ ਸਿਰ ਪਾਈ ਜਾਂਦਾ ਚਾਚਾ। ਚਾਚੇ ਦੇ ਘਰੇ ਤਾਂ ਆਪਦਾ ਹੀ ਸਿਆਪਾ ਖੜਾ ਹੋਇਆ ਪਿਆ, ਚਾਚੇ ਨਾਲ ਕੀ ਗੱਲ ਕਰ ਲਈਏ? ਕਿੱਦਣ ਤੇ ਚਾਚੇ ਨਾਲ ਗੱਲ ਕਰਨ ਨੂੰ ਫਿਰਦੇ ਆ। ਹੁਣ ਤਾਂ ਸਾਨੂੰ ਆਏਂ ਹੋਇਆ ਪਿਆ ਵੀ ਜਿਹੜੀ ਜ਼ਮੀਨ ਜਾਂਦੀ ਹੈ ਜਾਣ ਦੇ, ਬਸ ਜਿੰਨੀ ਕੁ ਸਾਡੇ ਕੋਲ ਹੈਗੀ ਹੈ ਅਸੀਂ ਆਪਦੇ ਘਰੇ ਸੌਖੇ ਆ। ਰੋਜ਼ ਰੋਜ਼ ਸਾਡੇ ਤੋਂ ਨੀ ਲੜਾਈਆਂ ਹੁੰਦੀਆਂ। ਤੁਹਾਨੂੰ ਤਾਂ ਮੈਂ ਫੋਨ ਤਾਂ ਕੀਤਾ ਸੀਗਾ ਵੀ ਦੇਖ ਲਓ, ਘਰ ਟੁੱਟਦੇ ਟੁੱਟ ਜਾਂਦੇ ਆ, ਜੁੜਦੇ ਜੁੜ ਜਾਂਦੇ ਆ। ਆਪਾਂ ਬਹਿ ਕੇ ਗੱਲ ਕਰ ਲਾਂਗੇ, ਤੁਸੀਂ ਇੱਕ ਵਾਰ ਘਰੇ ਤਾਂ ਆਓ, ਮੰਮੀ ਨਾਲ ਵੀਰੇ ਨਾਲ ਗੱਲ ਤਾਂ ਕਰੋ। ਜਦੋਂ ਦੀ ਮੈਂ ਗਈ ਆ ਤੁਸੀਂ ਇੱਕ ਵਾਰ ਵੀ ਫੋਨ ਨਹੀਂ ਕੀਤਾ।
ਹੁਣ ਵੀ ਜ਼ਮੀਨ ਵਾਲੀ ਗੱਲ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਤੇ ਮੈਂ ਅੱਜ ਵੀ ਕਹਿੰਦੀ ਆ ਵੀ ਮੈਂ ਜ਼ਮੀਨ ਆਪਦੇ ਪੇਕੋਂ ਨਹੀਂ ਲੈ ਕੇ ਆਉਂਦੀ। ਬਸ ਤੁਸੀਂ ਕੋਈ ਨਾ, ਜੋ ਵੀ ਗੱਲ ਹੈ ਆਪਾਂ ਬਹਿ ਕੇ ਗੱਲ ਕਰਾਂਗੇ ਸਾਰਿਆਂ ਸਾਹਮਣੇ। ਤੁਸੀਂ ਗੁੱਸੇ ਨਾ ਹੋਵੋ। ਚਲੋ ਠੀਕ ਹੈ, ਸੋਚ ਕੇ ਦੱਸ ਦਿਓ ਮੈਨੂੰ। ਚੰਗਾ, ਧਿਆਨ ਰੱਖਿਓ। ਹਜੇ ਵੀ ਗੁੱਸੇ ਹੋਇਆ ਬੈਠਾ ਉਹੀ ਗੱਲਾਂ ਨੂੰ ਲੈ ਕੇ। ਮੈਂ ਕੀ ਕਰਾਂ? ਲੋਕ ਤਾਂ ਉਹ ਵੀ ਕਹਿ ਦਿੰਦੇ ਆ ਵੀ ਨਹੀਂ ਲੈ ਕੇ ਜਾਂਦਾ ਕਾਲਾ ਤਾਂ ਤਲਾਕ ਕਰਵਾ ਲਾ। ਤਲਾਕ ਵੀ ਕਰਵਾ ਦੇਣਗੇ ਮੇਰਾ, ਫਿਰ ਕਿੱਥੇ ਬਿਠਾਉਣਗੇ ਮੈਨੂੰ? ਕਿੰਨਾ ਕੁ ਟਾਈਮ ਬਿਠਾਈ ਰੱਖਣਗੇ? ਭਰਾ ਭਰਜਾਈ ਦੇ ਸਿਰ ਤੇ ਬੈਠੀ ਰਹੂੰਗੀ ਬੋਝ ਬਣ ਕੇ। ਠੀਕ, ਮੈਂ ਤਾਂ ਇਹ ਚਾਹੁੰਦੀ ਹਾਂ ਕਿ ਸਾਡਾ ਘਰ ਦੁਬਾਰਾ ਬਸ ਜੇ, ਵਧੀਆ ਅਸੀਂ ਆਪਦੇ ਘਰੇ ਖੁਸ਼ ਰਹੀਏ। ਦੇਖਦੇ ਹਾਂ ਕੀ ਫੈਸਲਾ ਲੈਂਦਾ ਕਾਲਾ।
ਚੱਲ ਵਧੀਆ ਕੀਤਾ ਤੁਸੀਂ ਆ ਗਏ।
ਨਹੀਂ ਆਉਣਾ ਕੀ ਸੀ ਭੈਣੇ, ਇੰਨੇ ਦਿਨ ਹੋ ਗਏ ਨਾ ਤਾਂ ਮਨਿੰਦਰ ਨਾਲ ਕੋਈ ਗੱਲ ਹੋਈ ਹੈ, ਹੈ ਫੋਨ ਵੀ ਨਹੀਂ ਕੀਤਾ ਗਿਆ ਤੇ ਨਾ ਉਹਨੇ ਮੈਨੂੰ ਫੋਨ ਲਾਇਆ।
ਨਹੀਂ
ਮੈਨੂੰ ਐ ਤਾਂ ਮੈਂ ਚੱਲ ਜਾ ਕੇ ਮਿਲ ਆਉਣੀ ਹੈਗੀ, ਉਹ ਘਰੇ ਨਹੀਂ ਗੀ।
ਉਹ ਤਾਂ ਇਹੋ ਜਿਹੀ ਆ ਕਮਲੀ ਜੀ, 10 ਦਿਨ ਹੋ ਗਏ ਉਹਨੂੰ ਕਹੇ ਨੂੰ ਲਾਡੀ ਨੇ ਵੀ ਆਪਾਂ ਚੱਲਾਂਗੇ ਘੁੰਮਣ ਚੱਲਾਂਗੇ, ਬਸ ਉਹਦਾ ਸਮਾਨ ਹੀ ਨਹੀਂ ਲੋਟ ਆਉਂਦਾ, ਇੱਕ ਚੀਜ਼ ਟੈਚੀ 'ਚ ਪਾ ਲਈ ਦੂਜੀ ਭੁੱਲ ਗਈ, ਐਂ ਕਰਦੀ ਰਹਿੰਦੀ ਹੈ।
ਹਾਂ। ਨਹੀਂ ਹੋਰ ਕੀ ਹੈਗਾ, ਮੈਨੂੰ ਐ ਸੀ ਚੱਲ ਜੇ ਉਹਦੇ ਨਾਲ ਗੱਲਬਾਤ ਹੋ ਜਾਂਦੀ ਤਾਂ ਮੈਨੂੰ ਪਤਾ ਲੱਗ ਜਾਂਦਾ, ਚਲ ਮੈਂ ਠਹਿਰ ਕੇ ਆ ਜਾਂਦੀ।
ਹਾਂ।
ਹੈ।
ਕੋਈ ਨਾ, ਆ ਹੁਣ ਫੋਨ ਕਰ ਲਾਂਗੇ, ਤੂੰ ਗੱਲ ਕਰ ਲਈ।
ਚਲੋ ਉਹ ਤਾਂ ਗੱਲ ਕਰ ਲਊਂਗੀ, ਕੋਈ ਗੱਲ ਨਹੀਂ।
ਹਾਂ
ਹੋਰ ਦੱਸ ਭੈਣੇ, ਠੀਕ ਠਾਕ ਆ ਸਾਰੇ?
ਬਸ ਹਾਂ ਠੀਕ ਠਾਕ ਆ, ਆਪਣੇ ਦੱਸੋ ਸਭ ਠੀਕ ਠਾਕ ਹੈ?
ਹਾਂ ਸਾਰੇ ਵਧੀਆ ਨੇ। ਤੇ ਉਹ ਕਿਵੇਂ ਤੇਰੇ ਉਧਰ ਦਿਓਰ?
ਦਿਓਰ ਨੇ ਕੀ ਹੋਣਾ, ਬਸ ਉਹ ਲਿਆਂਦੀ ਸੀ ਜਿਹੜੀ ਉਹ ਬਾਗੀ, ਭੱਜ ਗਈ ਉਹ ਤਾਂ।
ਵਾਕਈ ਕੁੜੇ? ਲੈ ਕਮਾਲ ਦੀ ਗੱਲ ਹੈ।
ਹੋਰ ਬਸ ਇਹੋ ਜਿਹੀਆਂ ਤਾਂ ਫਿਰ ਐਂ ਹੁੰਦੇ ਐ। ਹਾਂ ਇਹੋ ਜਿਹੇ ਤਾਂ ਤੈਨੂੰ ਪਤਾ ਹੀ ਹੈ ਫਿਰ ਇਹੋ ਜਿਹੇ।
ਹੂੰ, ਜਾਣਾ ਹੀ ਸੀ ਫਿਰ ਉਹ ਜਦੋਂ ਤੇ ਅੱਗਾ ਪਿੱਛਾ ਨਹੀਂ ਪਤਾ ਸੀ ਕੋਈ ਹੈ ਕਿੱਥੋਂ ਦੀ ਹੈ ਕਿੱਥੋਂ ਦੀ ਨਹੀਂ ਹੈ।
ਹਾਂ ਲੈ ਇਹ ਗੱਲ ਤਾਂ ਜੇ ਅਸੀਂ ਕਹਿੰਦੇ ਸੀ ਤਾਂ ਉਹਨਾਂ ਨੂੰ ਮਾੜੀ ਲੱਗਦੀ ਸੀ ਵੀ ਤੁਸੀਂ ਐਂ ਕਹਿੰਦੇ ਹੋ ਕਿਹਾ ਕਰੀ ਮੇਰੀ ਤੀਵੀਂ ਨੂੰ ਕੌਣ ਐਂ ਕਹੂਗਾ। ਉਦੋਂ ਤਾਂ ਤੈਨੂੰ ਪਤਾ ਚੌੜਾ ਹੋ ਹੋ ਲੰਘਦਾ ਸੀ ਤੇ ਹੁਣ ਮੂੰਹ ਤੋਂ ਮੱਖੀ ਨਹੀਂ ਉੱਡਦੀ।
ਹਾਂ ਹਾਂ, ਫੇਰ ਲੈ।
ਹਾਂ ਚੱਲ ਮੈਂ ਕਿਹਾ ਜਿਹੋ ਜਿਹੀਆਂ ਕਰਨੀਆਂ ਭਰਨੀਆਂ ਮੂਹਰੇ ਆਉਂਦੀਆਂ।
ਚੱਲ ਭਾਈ ਉਹ ਤਾਂ ਜਿਵੇਂ ਅਗਲੇ ਨੂੰ ਚੰਗਾ ਲੱਗਦਾ ਹੈਗਾ ਹੈਂ, ਜੇ ਤੁਹਾਡੇ ਨਾਲ ਕੀਤੀਆਂ ਸੀ ਫਿਰ ਅਗਲੇ ਨਾਲ ਮੂਹਰੇ ਆ ਗਈਆਂ।
ਹਾਂ ਮੂਹਰੇ ਆ ਗਈਆਂ, ਐ ਨਹੀਂ ਸੋਚਿਆ ਵੀ ਇਹਦੀ ਕੁੜੀ ਘਰੇ ਬਹਿ ਗਈ ਮੇਰੇ ਕਾਰਨ, ਕੁਛ ਨਹੀਂ ਸੋਚਿਆ ਉਹਨੇ ਤਾਂ, ਫਿਰ ਉਹ ਜਿਹਾ ਆਪਦੇ ਅੱਗੇ ਆ ਗਏ, ਸਾਰਾ ਤਾਂ ਸਿਆਣਾ ਲੈ ਕੇ ਵਾਗੀ, ਸਾਰੇ ਪੈਸੇ ਲੈ ਕੇ ਵਾਗੀ।
ਹੈਂ। ਹਾਂ, ਉਹੀ ਤਾਂ ਗੱਲ ਹੈ। ਸੱਚੀ ਕੁੜੇ?
ਹੋਰ ਬੰਤੋ ਦੱਸ ਕੇ, ਇਹ ਤਾਂ ਪਤਾ ਨਹੀਂ ਘਰੇ ਘੁਰੇ ਹੋਊਗਾ ਕੀ ਪਤਾ, ਬੰਤੋ ਦੱਸ ਕੇ ਗਈ ਸੀ।
ਕਮਾਲ ਦੀ ਗੱਲ ਹੈ। ਨਾ ਇਹ ਕਿੱਥੇ ਸੀਗਾ? ਹਾਂ। ਅੱਛਾ।
ਜਦੋਂ ਗਈ ਐ ਐਂ ਤਾਂ ਨਹੀਂ ਗਈ ਭੱਜ ਕੇ, ਜਵਾਕ ਹੋਣ ਵਾਲਾ ਸੀ ਉਹਦੇ,
ਹਾਂ।
ਅੱਲਾ।
ਹਾਂ, ਤੇ ਜਵਾਕ ਕਰਕੇ ਪੇਕਿਆਂ ਦੇ ਤੋਰੀ ਸੀ।
ਕਮਾਲ ਦੀ ਗੱਲ।
ਹੋਰ ਵਿਦਾ ਕਰਕੇ ਤੋਰੀ ਸੀ ਮਸੀ ਰਸਮਾਂ ਨਾਲ।
ਅੱਛਾ, ਵਿਦਾ ਕਰਕੇ ਤੋਰੀ ਸੀ। ਫੇਰ ਲੈ, ਉਹੀ ਗੱਲ ਹੋ ਗਈ ਨਾ, ਮੂੰਹ ਤੇ ਮੱਖੀ ਰਹਿ ਗਈ।
ਹਾਂ। ਤੇ ਹਾਂ, ਉਹੀ ਤਾਂ ਗੱਲ ਹੈ।
ਹਾਂ।
ਵਧੀਆ ਹੋਇਆ ਮੈਂ ਕਿਹਾ।
ਖੜਾਲੇ ਜਵਾਕ ਫਿਰ ਉਹੀ ਗੱਲ, ਜੇ ਇਹਨਾਂ ਜਵਾਕਾਂ ਦਾ ਦਿਲ ਦੁਖਾਇਆ ਸੀਗਾ ਹੈ, ਤੇ ਫਿਰ ਆਪਦੇ ਕਿਵੇਂ ਆ ਖੇਡਦੇ ਆ, ਉਹੀ ਤਾਂ ਗੱਲ ਹੈਗੀ।
ਹਾਂ, ਫਿਰ ਆਪਦੇ ਕਿਹੜਾ ਜੋੜੇ ਵਾਲੇ ਖੇਡਦੇ। ਹਾਂ, ਬਥੇਰਾ ਉਹ ਕਰਦਾ ਸੀ, ਬਾੜਾਂ ਵਿੱਚ ਦੀ ਲੰਘਦਾ ਸੀ, ਕਦੇ ਕੁਛ ਬੋਲਦਾ, ਕਦੇ ਕੁਛ ਬੋਲਦਾ, ਇਹੋ ਜਿਹੀਆਂ ਗੱਲਾਂ ਕਹਿੰਦਾ ਜਿਹੜਾ ਮੈਂ ਤੁਹਾਨੂੰ ਦੱਸ ਨਹੀਂ ਸਕਦੀ।
ਹੂੰ। ਨਹੀਂ, ਮੈਂ ਤਾਂ ਆਪ ਅੱਗੇ ਹੈਰਾਨ ਸੀ, ਦੇਖ ਲੈ ਉਹਦੇ ਮਗਰ ਮਗਰ ਫਿਰਦਾ ਰਹਿੰਦਾ ਆ, ਕਿੰਨਾ ਤੇਰੇ ਨਾਲ ਆਡਾ ਬੰਨਿਆ ਸੀਗਾ ਹੈ।
ਹਾਂ। ਹਮ, ਬਥੇਰਾ ਵਧੀਆ ਸੀ ਮੇਰਾ ਪੁੱਤ, ਤੈਨੂੰ ਪਤਾ।
ਹਾਂ, ਕੰਜਰ ਕਲੇਸ਼ ਕਿੰਨਾ ਕੁਛ ਕਰਿਆਗਾ।
ਹਾਂ, ਮੇਰੇ ਪੁੱਤ ਨੂੰ ਮਾਰਨ ਆ ਗਿਆ ਫਲਾਨਾ ਢਿਮਕਾ। ਮੈਂ ਤਾਂ ਹੁਣ ਪੁੱਤ ਨੂੰ ਇੱਕੋ ਹੀ ਗੱਲ ਸਮਝਾਤੀ ਵੀ ਪੁੱਤ, ਸਬਰ ਦੀ ਘੁੱਟ ਭਰ ਕੇ ਬਹਿ ਜਾ। ਹਾਂ, ਲੋੜ ਹੀ ਨਹੀਂ ਤੈਨੂੰ ਗੱਲ ਕਰਨ ਦੀ।
ਸਹੀ ਗੱਲ ਹੈ ਭਾਈ। ਹਾਂ, ਚੱਲ ਜਿਹੜਾ ਕੁਛ ਹੋ ਗਿਆ।
ਹੋ ਗਿਆ, ਹਾਂ, ਤਾਂ ਹੀ ਤਾਂ।
ਤੇ ਉਹ ਮੈਂ ਸੁਣਾਇਆ ਕਹਿੰਦੀ ਸੀਗੀ, ਹੁਣ ਮੈਨੂੰ ਪੈਸਿਆਂ ਦਾ ਇੰਤਜ਼ਾਮ ਕਰ ਦੋ।
ਹਾਂ। ਪੈਸਿਆਂ ਦਾ?
ਹਾਂ।
ਕੋਈ ਨਾ ਭੈਣ ਜੀ, ਪੈਸੇ ਤਾਂ ਮੈਂ ਤੁਹਾਡੇ ਦੇਣੇ ਆ, ਦੁੱਧ ਵਰਗੇ ਦੇਣੇ ਆ, ਪਰ ਹਜੇ ਤੁਸੀਂ ਥੋੜਾ ਜਿਹਾ ਠਹਿਰ ਜਾਓ।
ਮੈਂ ਤਾਂ ਠਹਿਰ ਜਾਂਦੀ, ਕੋਈ ਗੱਲ ਨਹੀਂ ਸੀ। ਐ ਸੀਗਾ, ਕੁਛ ਤਾਂ ਪੈਸੇ ਨਾ ਮੇਰੀ ਭੈਣ ਦੇ ਸੀਗੇ, ਉਹਨੇ ਮੈਨੂੰ ਫੜਾਏ ਹੋਏ ਸੀਗੇ, ਉਹਨੂੰ ਹੁਣ ਲੋੜ ਹੈ, ਹੈ ਉਹਦੇ ਮੋੜਦੇ ਆ।
ਅੱਛਾ, ਠੀਕ ਹੈ।
ਕੁਛ ਮੈਨੂੰ ਘਰੇ ਵੀ ਅਗਲਾ ਹੱਥ ਜਿਹਾ ਹੁਣ ਤੰਗ ਹੋਇਆ ਪਿਆ, ਘਰੇ ਵੀ ਜ਼ਰੂਰਤ ਹੈਗੀ।
ਹਾਂ ਹਾਂ, ਉਹੀ ਗੱਲ ਹਾਂ। ਮੈਂ ਤਾਂ ਕਾਹਨੂੰ ਉਹ ਕਰਦੇ ਕਰਦੇ ਥੱਲੇ ਆਉਂਦੀ ਸੀ, ਆ ਕਿੱਕਰ ਦਾ ਬੇੜਾ ਵਹਿ ਗਿਆ। ਜੇ ਇਹਨੇ ਕਿਹਾ ਵੀ ਮੈਂ ਕਿਸ਼ਤ ਨਹੀਂ ਭਰਦਾ, ਮੈਂ ਜਵਾਕਾਂ ਤੋਂ ਚੋਰ ਹੋ ਤੁਹਾਡੇ ਸਾਹਮਣੇ, ਵੀ ਚੱਲ ਤੁਸੀਂ ਉਹਨਾਂ ਨੂੰ ਨਾ ਦੱਸਿਓ।
ਚੱਲ ਆਏ ਤਾਂ ਹੁਣ ਉਹੀ ਗੱਲ, ਫਿਰ ਰਿਸ਼ਤੇਦਾਰ ਰਿਸ਼ਤੇਦਾਰ ਦੇ ਕੰਮ ਹੀ ਆਉਂਦਾ ਹੁੰਦਾ ਹੈ।
ਹਾਂ
ਹੁਣ ਚੱਲ ਜੇ ਤੈਨੂੰ ਕੋਈ ਦੁੱਖ ਤਕਲੀਫ ਸੀ, ਜੇ ਅਸੀਂ ਮੇਰੇ ਕੋਲ ਪਏ ਸੀ ਚਾਰ ਪੈਸੇ, ਤੇਰੇ ਕੰਮ ਆ ਗਏ, ਹੈ ਤੇਰਾ ਡੰਗ ਲੈ ਗਿਆ।
ਹਾਂ, ਚੱਲ ਕੋਈ ਨਾ, ਕੁਛ ਨਾ ਕੁਛ ਤਾਂ ਮੈਂ ਤੁਹਾਨੂੰ ਕਰਕੇ ਦੇਊਂਗੀ, ਇੱਧਰੋਂ ਉੱਧਰੋਂ ਫੜ ਦੜ ਕੇ ਤੇ ਹੌਲੀ ਹੌਲੀ ਕਰਕੇ ਦੇ ਦੂੰਗਾ ਤੁਹਾਨੂੰ।
ਹਾਂ।
ਪੈਸੇ ਤਾਂ ਨਹੀਂ ਮੈਂ ਮੁੱਕਰਦੀ ਦੇਖ ਤੁਹਾਡੇ, ਵੀ ਚੱਲ ਦੇਣੀ ਆ ਭਾਈ, ਇੰਨਾ ਹੀ ਬਹੁਤ ਹੈ ਜਿਹੜਾ ਡੰਗ ਸਾਰਤਾ ਤੁਸੀਂ ਨੇ।
ਨਹੀਂ ਚਲੋ ਮੁੱਕਰਨ ਵਾਲੀ ਤਾਂ ਭੈਣੇ ਕੋਈ ਗੱਲ ਨਹੀਂ ਹੈਗੀ ਵੀ ਮੁੱਕਰੇਂਗੀ ਹਨਾ।
ਹਾਂ, ਤੇ
ਵੀ ਚੱਲ ਆਏ ਸੀ, ਹੁਣ ਮੈਨੂੰ ਲੋੜ ਸੀਗੀ, ਬਥੇਰਾ ਟਾਈਮ ਹੋ ਗਿਆ, ਹੁਣ ਤਾਂ ਦੇਖ ਮੈਂ ਤੁਹਾਡਾ ਡੰਗ ਸਾਰਤਾ ਹਨਾ।
ਹਾਂ ਹਾਂ, ਮੈਨੂੰ ਤਾਂ ਆਪ ਹੀ ਸ਼ਰਮ ਬਥੇਰੀ ਆਉਂਦੀ ਐ।
ਹਾਂ।
ਮੈਂ ਕਹਿੰਦਾ ਨੇ ਵੀ ਚੱਲ ਉਹਨਾਂ ਦਾ ਵੀ ਸਬਰ ਹੈ, ਦੇਖ ਲਾ ਭੋਰਾ ਗੱਲ ਨਹੀਂ ਕੀਤੀ ਆਪਦੇ ਜਮਾਈ ਕੋਲੇ ਤੇ ਧੀ ਕੋਲੇ।
ਲੈ ਹੁਣ ਮੈਂ ਉਹਨਾਂ ਕੋਲ ਗੱਲ ਕਰਦੀ ਕਿਹੜਾ ਚੰਗੀ ਲੱਗਦੀ ਸੀ, ਫਿਰ ਐਵੇਂ ਤੁਹਾਡੇ ਘਰੇ ਕਲੇਸ਼ ਪੈਂਦਾ ਜੇ ਮੈਂ ਉਹਨਾਂ ਕੋਲੇ ਗੱਲ ਕਰੂੰਗੀ ਹੈ।
ਹਾਂ, ਗੱਲ ਸਹੀ ਹੈ। ਹਾਂ,
ਮੈਂ ਤਾਂ ਆਪਦੀ ਧੀ ਨੂੰ ਵੀ ਨਹੀਂ ਕੁਛ ਦੱਸਿਆ।
ਨਾ ਵਧੀਆ ਭੈਣ ਜੀ, ਸ਼ਾਬਾਸ਼ ਏ ਤੁਹਾਡੇ ਜਿਹੜਾ ਇੰਨਾ ਪਰਦਾ ਰੱਖਿਆ ਮੇਰਾ। ਤੇ ਕੋਈ ਗੱਲ ਨਹੀਂ, ਪੈਸਿਆਂ ਦਾ ਮੈਂ ਜ਼ਰੂਰ ਤੁਹਾਡੇ ਦਾ ਇੰਤਜ਼ਾਮ ਕਰਕੇ ਦਊ, ਸਾਰੇ ਨਾ ਦਿੱਤੇ ਗਏ, ਥੋੜੇ ਥੋੜੇ ਤਾਂ ਕਰਕੇ ਜ਼ਰੂਰ ਮੋੜੂ ਮੈਂ ਤੁਹਾਡੇ।
ਹਾਂ। ਹੋਰ ਚੱਲ ਮੈਨੂੰ ਵੀ ਆਇਆ ਮੇਰੀ ਭੈਣ ਦੇ ਪੈਸੇ ਸੀ, ਉਹਦੇ ਉਹਨੂੰ ਮੁੜ ਜਾਣ, ਚੱਲ ਮੇਰੇ ਵਾਲੇ ਤੇ ਠਹਿਰ ਕੇ ਆ ਜਾਣ, ਕੋਈ ਗੱਲ ਨਹੀਂ।
ਹਾਂ ਹਾਂ,
ਹੈ ਉਹਨੇ ਮੈਨੂੰ ਫੜਾਏ ਹੋਏ ਸੀਗੇ, ਹੁਣ ਉਹਨੂੰ ਜ਼ਰੂਰਤ ਹੈ, ਤਾਂ ਕਰਕੇ ਫਿਰ ਮੋੜਨੇ ਆ ਉਹਨੇ।
ਨਾ ਚੱਲ ਕੋਈ ਨਾ, ਕੁਛ ਨਾ ਕੁਛ ਮੈਂ ਕਰ ਦੂੰ, ਫੜ ਦੁੜ ਕੇ ਕਰਕੇ ਦਊਂ।
ਹਾਂ, ਜੇ ਮੇਰੇ ਕੋਲੇ ਹੁੰਦੇ ਫਿਰ ਮੈਂ ਉਹਨੂੰ ਦੇ ਦਿੰਦੀ ਪੈਸੇ, ਚੱਲ ਤੁਹਾਡੇ ਤੋਂ ਜੋ ਮਰਜ਼ੀ ਲਈ ਜਾਂਦੀ।
ਹਾਂ, ਪਤਾ ਹੀ ਹੈ ਹੁਣ ਘਰਾਂ ਦੀ ਆਈ ਚਲਾਈ ਹੈ ਭੈਣ ਜੀ, ਘਰੇ ਕਿਹਦੇ ਪਏ ਹੁੰਦੇ ਨੇ, ਆਈਆਂ ਉਧਰ ਉਧਰ ਹੀ ਫੜ ਦੁੜ ਕੇ ਕੰਮ ਬਣਦੇ ਹੁੰਦੇ ਨੇ।
ਹਾਂ, ਉਹੀ ਤਾਂ ਹੈ। ਹਾਂ, ਆਈ ਸਿਰ ਚੜੇ ਪਏ ਨੇ ਮੇਰੇ ਤਾਂ ਆਪ ਕਿੰਨੇ ਪੈਸੇ।
ਇਹ ਤਾਂ ਆਪਾਂ ਨੂੰ ਵਹਿਮ ਹੈ ਵੀ ਸਾਰਿਆਂ ਦੇ ਘਰੇ ਪਏ ਹੁੰਦੇ ਆ, ਸਿਰ ਤਾਂ ਚੜ੍ਹਨੇ ਹੀ ਆ।
ਹਾਂ।
ਜਿੰਨੇ ਆਪਣੇ ਵੱਡਾ ਉਹ ਹੁੰਦਾ, ਵੱਡੇ ਖਰਚੇ ਹੁੰਦੇ ਆ, ਉਨੇ ਹੀ ਕਮਾਈਆਂ ਨਹੀਂ ਹੁੰਦੀਆਂ।
ਹਾਂ, ਉਹੀ ਤਾਂ ਗੱਲ ਹੈਗੀ। ਕਮਾਈ ਕਿਹੜੀ ਅੱਜ ਕੱਲ੍ਹ, ਕਿੱਥੇ ਕਮਾਈਆਂ ਆਈਆਂ, ਤੇਰੇ ਸਾਹਮਣੇ ਹੀ ਆ, ਟਾਈਮ ਪਾਸ ਕਰੀ ਜਾਂਦੇ ਹੈਗੇ।
ਹਾਂ, ਤਾਂ ਹੀ ਤਾਂ ਕਹਿੰਦੇ ਆ ਖੇਤਾਂ ਦੇ ਰੇਹਾਂ ਸਪਰੇਆਂ ਨਹੀਂ ਲੋਟ ਆਉਂਦੀਆਂ, ਆੜਤੀਆਂ ਦੇ ਸਿਰ ਹੋ ਜਾਂਦੇ ਆ, ਉਨੀ ਫਸਲ ਨਹੀਂ ਆਉਂਦੀ।
ਹਾਂ, ਉਹੀ ਤਾਂ ਗੱਲ ਹੈਗੀ।
ਕਰੀਏ ਕੀ? ਨਾ ਚੱਲ ਕੋਈ ਨਾ, ਮੈਂ ਕਰਕੇ ਦੇ ਦੂੰਗੀ। ਤੇ ਆਜੋ ਅੰਦਰ ਆਜੋ, ਆਜੋ ਅੰਦਰ ਬਹਿ ਜਾਂਦੇ ਆ।
ਚੱਲ ਕੋਈ ਨੀ। ਹੋਰ ਜੇ ਹੁਣ ਮਨਿੰਦਰ ਹੁੰਦੀ ਤਾਂ ਗੱਲ ਹੋਰ ਸੀ, ਉਹਨੂੰ ਮਿਲ ਕੇ ਮੈਂ ਵਗ ਜਾਂਦੀ।
ਹੋਰ ਚੱਲ ਕੋਈ ਨਾ, ਮਨਿੰਦਰ ਨਾ ਆਜੋ, ਤੁਹਾਡੀ ਮੈਂ ਫੋਨ ਤੇ ਗੱਲ ਕਰਾਉਣੀ ਹੈ।
ਹਾਂ, ਲੈ ਮੈਨੂੰ ਫੋਨ ਤੇ ਗੱਲ ਕਰਾ।
ਹਾਂ, ਆਜੋ।
ਤੇਜਾ ਕਿੱਧਰ? ਵੇ ਤੇਜਾ, ਕਿੱਧਰ ਜਾਣਾ ਹੈ?
ਮੈਂ ਤਾਂ ਉੱਧਰ ਕਿੱਕਰ ਕਿਆ ਕੰਨੀ ਜਾਂਦਾ ਸੀ।
ਕਿਉਂ, ਕਿਵੇਂ?
ਮੈਂ ਕਿਵੇਂ ਕੀ? ਹੁਣ ਅਗਲੇ ਨੇ ਮੈਨੂੰ ਰੁਪਈਏ ਦਿੱਤੇ ਨੇ, ਅਗਲੇ ਦਾ ਮਸਲਾ ਹੱਲ ਕਰਕੇ ਦੇਣਾ ਮੈਂ।
ਅੱਛਾ, ਜੀਤੋ ਨੂੰ ਲਿਆਉਣਾ ਹੈ?
ਹਾਂ, ਜੀਤੋ ਨੂੰ ਲਿਆਉਣਾ ਹੈਗਾ।
ਨਾ ਤੈਨੂੰ ਪਤਾ ਕਿੱਥੇ ਗਈ ਹੈ?
ਲੈ, ਉਹ ਮੈਂ ਭਾਲ ਲਿਆਊਂ।
ਗੱਲ ਸੁਣ ਤੂੰ ਮੇਰੀ।
ਹਾਂ।
ਤੂੰ ਭਾਲ ਲਿਆਵੇਂਗਾ ਪੱਕਾ ਉਹਨੂੰ?
ਭਾਲ ਤਾਂ ਲਿਆਉਂਗਾ।
ਮੇਰੀ ਇੱਕ ਗੱਲ ਮੰਨੇਗਾ?
ਬੋਲ, ਕੀ ਕਹਿਣੀ ਹੈ?
ਠੀਕ ਹੈ, ਜਿਵੇਂ ਮੈਂ ਕਹੂੰ ਉਵੇਂ ਕਰੇਗਾ?
ਹਾਂ, ਕਰ ਦੂੰਗਾ ਜੀ।
ਗੱਲ ਸੁਣ, ਜੇ ਤੈਨੂੰ ਪੈਸਿਆਂ ਦੀ ਕੋਈ ਝਾਕ ਹੈ, ਤੈਨੂੰ ਮੈਂ ਪੈਸੇ ਦੇ ਦੂੰ, ਪਰ ਜੀਤੋ ਨਾ ਇੱਥੇ ਵੜੇ।
ਤੂੰ ਮੇਰੀ ਇੱਕ ਗੱਲ ਸੁਣ ਲੈ।
ਹਾਂ।
ਤੇਜਾ ਲੰਗੜਾ ਰਿਸ਼ਤਾ ਤਾਂ ਕਰਾਉਂਦਾ ਹੈ, ਜੇ ਉਹਨੂੰ ਪੈਸੇ ਮਿਲਦੇ ਆ, ਠੀਕ ਹੈ?
ਅੱਛਾ।
ਹਾਂ, ਤੇ ਹੁਣ ਜੇ ਪੈਸੇ, ਸਮਝ ਗਈ ਨਾ?
ਸਮਝ ਗਈ, ਸਮਝ ਗਈ ਉਹ ਤਾਂ ਮੈਂ ਤੇਰੀ ਗੱਲ। ਵੇ ਤੂੰ ਫਿਕਰ ਹੀ ਨਾ ਕਰ, ਪੈਸੇ ਤੈਨੂੰ ਮੈਂ ਦੇਊਂਗੀ, ਠੀਕ ਹੈ?
ਬਸ ਪੈਸੇ ਫਿਰ ਜਿਹੜੇ ਮੈਂ ਲਊਂਗਾ ਨਾ, ਉਹ ਲਊਂਗਾ, ਤੇਰੇ ਹਿਸਾਬ ਨਾਲ ਨਹੀਂ ਕਿਤੇ ਚਾਰ ਛਿੱਲੜ ਦੇ ਕੇ ਕਹਿ ਦੇ ਆਹ ਪੈਸੇ ਨੇ।
ਵੇ ਨਹੀਂ, ਚਾਰ ਛਿੱਲੜ ਕਿਉਂ ਦੇਊਂਗੀ? ਬਸ ਤੂੰ ਮੇਰੀ ਇੱਕ ਗੱਲ ਮੰਨ ਵੀ ਤੈਨੂੰ ਕਿੰਨਾ ਮਰਜ਼ੀ ਕਿੱਕਰ ਕਹੀ ਜਾਵੇ ਵੀ ਤੇਜਾ ਤੂੰ ਮੈਨੂੰ ਲਿਆ ਦੇ ਜੀਤੋ ਨੂੰ ਭਾਲ ਕੇ, ਐਂ ਹੋ ਗਿਆ, ਬਾਹ ਹੋ ਗਿਆ, ਬਸ ਤੂੰ ਉਹਨੂੰ ਗੱਲਾਂ ਤੇ ਹੀ ਲਾਈ ਰੱਖਣਾ ਹੈ। ਹਾਂ, ਮੈਂ ਭਾਲ ਲਿਆਉਂਗਾ। ਜਿਵੇਂ ਤੂੰ ਕਹੇਂਗਾ ਕਿੱਕਰਾ, ਮੈਂ ਉਵੇਂ ਹੀ ਕਰੂੰ।
ਉਹ ਤੂੰ ਨਾ ਮੇਰੀ ਇੱਕ ਗੱਲ ਸੁਣ, ਆ ਮੈਂ ਬਾਹਰ ਰਹਿ ਕੇ ਆਪਦਾ ਰਹਿਣ ਸਹਿਣ ਤੈਨੂੰ ਪਤਾ ਨਹੀਂ ਲੱਗਿਆ ਵੀ ਮੈਂ ਬਦਲ ਚੁੱਕਿਆ, ਤੇ ਮੇਰੀਆਂ ਗੱਲਾਂ ਵੀ ਬਦਲ ਗਈਆਂ ਹੁਣ। ਹੁਣ ਮੇਰਾ ਤਾਂ ਸਿਰਫ ਪੈਸਾ ਗੁਰੂ ਹੈ।
ਤੇ ਰੁੜ ਜਾਣਿਆ, ਇੰਨੇ ਪੈਸਿਆਂ ਦਾ ਕਰੇਂਗਾ ਕੀ?
ਲੈ ਓਏ, ਮੇਰੇ ਹੱਡ ਕਿੰਨੇ ਕੁ ਦਿਨ ਚੱਲਦੇ ਨੇ? ਇੱਕ ਲੱਤੋਂ ਤਾਂ ਮੈਂ ਲੰਗੜਾ ਹੀ ਆ, ਕੱਲ ਨੂੰ ਕੋਈ ਗੋਡਾ ਦੂਜਾ ਦੁਖਣ ਲੱਗ ਗਿਆ, ਫੇਰ ਮੇਰਾ ਕੌਣ ਹੈ? ਆ ਤੇਰੇ ਵਰਗੀ ਤਾਂ ਪਾਣੀ ਦਾ ਗਲਾਸ ਨਹੀਂ ਪਿਆਉਂਦੀ।
ਨਾ ਤੂੰ ਢੇਕਾ ਲੱਗਦਾ ਹੈ, ਤੈਨੂੰ ਮੈਂ ਪਾਣੀ ਦੇਵਾਂ?
ਓਏ, ਉਹ ਜੇ ਕਦੇ ਪਾਣੀ ਦਾ ਗਲਾਸ ਪਿਆ ਦੇਂਗੀ, ਫੇਰ ਕਿਹੜਾ ਤੇਰੇ ਹੱਥ ਘਸ ਜਾਣਗੇ?
ਤੂੰ ਕੰਮ ਕਰ, ਕੰਮ ਕਰ। ਉਹ ਪਾਣੀ ਪਿਆਉਣ ਵਾਲੀਆਂ ਤੈਨੂੰ ਹੋਰ ਹੀ ਹੈ ਕੋਈ, ਹੈਂ? ਛਿੱਤਰ ਨਾ ਖਾ ਲਈਂ। ਤੂੰ ਗੱਲ ਸੁਣ, ਪੈਸਿਆਂ ਦੀ ਗੱਲ ਕਹਿਣਾ ਨਾ, ਪੈਸੇ ਤੈਨੂੰ ਦੇ ਦੂੰ, ਬਸ ਜਿਹੜੀ ਗੱਲ ਤੈਨੂੰ ਕਹੀ ਹੈ, ਉਹ ਗੱਲ ਪੂਰੀ ਕਰ ਦੇ।
ਲੈ ਫਿਰ ਹੁਣ ਤੂੰ ਵੀ ਸੁਣ ਲੈ ਮੇਰੀ ਗੱਲ।
ਹਾਂ।
ਜਿਹੜੀ ਤੂੰ ਗੱਲ ਕਹਿਤੀ, ਆਪਦੀ ਜ਼ਬਾਨ ਤੇ ਪੱਕੀ ਰਹੀਂ।
ਹਾਂ। ਠੀਕ ਹੈ।
ਉਹ ਇੱਥੇ ਪਿੰਡ 'ਚ ਤਾਂ ਕੀ, ਆਲੇ ਦੁਆਲੇ ਇਲਾਕੇ 'ਚ ਵੀ ਨਹੀਂ ਦਿਸੂ ਤੈਨੂੰ।
ਬਸ ਠੀਕ ਹੈ।
ਹੁਣ ਨਾਲੇ ਤੇਜੇ ਦਾ ਕੰਮ ਕੀ ਹੈ? ਨਾਲੇ ਤਾਂ ਹੁਣ ਲਊਂਗਾ ਪੈਸੇ ਤੈਥੋਂ, ਤੇ ਨਾਲੇ ਉਧਰ ਡਬਲ ਕਰੂੰ ਕੰਮ। ਉਹ ਮੇਰੀ ਗੱਲ ਸੁਣ ਲੈ, ਉਹਨੂੰ ਮੈਂ ਤੋਰ ਹੀ ਕਿਤੇ ਹੋਰ ਦੂੰ।
ਚੱਲ, ਉਧਰ ਤਾਂ ਤੂੰ ਕਿਵੇਂ ਹਾਂ, ਆਹ ਗੱਲ
ਫੇਰ ਦੇਖ, ਨਾ ਰਹੂਗਾ ਬਾਂਸ, ਨਾ ਵੱਜੂ ਬੰਸਰੀ। ਹੁਣ ਤਾਂ ਖੁਸ਼ ਹੈਗੀ?
ਹੁਣ ਖੁਸ਼ ਹੈ।
ਹੁਣ ਤਾਂ ਚਾਹ ਦਾ ਬਣਦਾ ਨਾ ਕੱਪ ਇੱਕ।
ਆਹੋ, ਪਿਆਉਂਗੀ ਕੱਪ, ਜਾ ਤੂੰ ਕੰਮ ਕਰ।
ਚੱਲ ਮੈਨੂੰ ਜਾ ਆਉਣ ਦੇ ਫਿਰ।
ਚੱਲ। ਹਾਂ, ਆਹ ਕੰਮ ਗੱਲ ਕੀਤੀ ਹੈ ਨਾ ਵਧੀਆ। ਪਾਓ ਬੋਲੀਆਂ ਕਰੋ ਚਿੱਤ ਰਾਜੀ, ਨੱਚਦਿਆਂ ਨੂੰ ਨੱਚ ਲੈਣ ਦੇ, ਪਾਓ। ਵਧੀਆ, ਮੈਂ ਤਾਂ ਹੁਣ ਪੂਰੀ ਖੁਸ਼ ਹਾਂ। ਤੇ ਗੱਲ ਸੁਣ, ਮੈਂ ਤਾਂ ਇੱਥੇ ਨੱਚੀ ਜਾਂਦੀ ਹਾਂ, ਜਾਵਾਂ ਤਾਂ ਸਹੀ ਇਹਦੇ ਮਗਰ, ਭਲਾ ਕੀ ਗੱਲਾਂ ਕਰਦੇ ਆ, ਜਾਂਦੀ ਹਾਂ।